ਆਪਣੇ ਕੋਲ ਕੀ ਯਾਰ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਆਪਾਂ ਚੀਨੀਵਾਲ ਕਲਾਂ ਇੱਥੋਂ ਕਵਰ ਕਰਦੇ ਪਏ ਆ। ਪੂਰੇ ਇੱਥੇ ਅਠੱਤੀ ਨਗ ਇੱਕੋ ਘਰੇ ਹਾਜ਼ਰ ਆ। ਵੈਰਾਈਟੀ ਹਰ ਇੱਕ ਪ੍ਰਕਾਰ ਦੀ, ਛੋਟੇ ਤੋਂ ਛੋਟਾ ਭਾ ਤੇ ਵੱਡੇ ਤੋਂ ਵੱਡਾ ਭਾ, ਹਰ ਇੱਕ ਪ੍ਰਕਾਰ ਦੀ ਗਾਂ ਇੱਥੇ ਹਾਜ਼ਰ ਮਿਲੂਗੀ। ਬਾਕੀ ਡਿਟੇਲ ਆਪਾਂ ਵੀਰ ਤੋਂ ਪੁੱਛਦੇ ਹਾਂ, ਆਓਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆਪਣਾ ਨਾਮ ਐਡਰੈਸ ਦੱਸ ਦਿਓ ਜੀ।
ਅਹ ਵੀਰੇ ਮੇਰਾ ਨਾਮ ਰਮਨਪ੍ਰੀਤ ਸਿੰਘ ਆ ਜੀ, ਪਿੰਡ ਚੀਨੀਵਾਲ ਕਲਾਂ ਹੈਗਾ, ਵੱਡਾ ਸੀਨੀ ਵਾਲਾ ਜਿਹੜਾ ਫਾਰਮ ਆ। ਚੀਨੀਵਾਲ ਕਲਾਂ ਤੋਂ ਡੇਢ ਕਿਲੋਮੀਟਰ ਚੱਲ ਕੇ ਕਨਾਲੇ ਦੀ ਸੜਕ ਤੇ ਵੀਰੇ ਆਪਣਾ ਫਾਰਮ ਆਉਂਦਾ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਨੋਟ ਕਰੋ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, ਮੇਰਾ WhatsApp WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ ਮੈਨੂੰ WhatsApp ਤੇ ਉੱਪਰ ਕੋਈ ਵੀ ਮੈਸੇਜ ਕਰੂਗਾ, ਜਿਹੜੀ ਸਾਡੀ ਲੋਕੇਸ਼ਨ ਆ ਉਹ ਵੀਰ ਨੂੰ ਆਟੋਮੈਟਿਕ ਚਲੀ ਜਾਊਗੀ। ਉਹ ਤੇ ਟੱਚ ਕਰਕੇ ਆ ਜੇ ਸਿੱਧਾ ਵੀਰ ਨੂੰ ਉਹ ਫਾਰਮ ਤੇ ਲੈ ਕੇ ਆਊ, ਕਿਸੇ ਤੋਂ ਪੁੱਛਣ ਦੀ ਲੋੜ ਵੀ ਨਹੀਂ ਪੈਣੀ ਜੀ।
ਅੱਜ ਆਪਾਂ ਚੌਵੀ ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਆ।
ਚੌਵੀ ਤਰੀਕ ਨੂੰ ਵੀਰੇ ਆਪਾਂ ਤਕਰੀਬਨ ਇੱਕ ਵਜੇ ਦਾ ਟਾਈਮ ਆ, ਵੀਡੀਓ ਕਵਰ ਕਰ ਰਹੇ ਹਾਂ। ਅੱਜ ਹੀ ਸ਼ਾਮ ਨੂੰ ਆਪਾਂ ਲੋਡ ਕਰਾਂਗੇ। ਪੱਚੀ ਤਰੀਕ ਨੂੰ ਕੱਲ ਨੂੰ ਕੋਈ ਵੀਰ ਨਾ ਆਵੇ ਵੀਰੇ, ਮਾਲ ਰੈਸਟ ਕਰੂਗਾ। ਜਾਣੀ ਦੀ ਪਰਸੋਂ ਨੂੰ ਛੱਬੀ ਤਰੀਕ ਦੂਜਾ ਮਹੀਨਾ ਦੋ ਹਜ਼ਾਰ ਪੱਚੀ ਵੀਰੇ, ਦਿਨ ਬੁੱਧਵਾਰ ਬਣਦਾ। ਛੱਬੀ ਤਰੀਕ ਨੂੰ ਬੁੱਧਵਾਰ ਨੂੰ ਵੀਰੇ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ ਸਾਢੇ ਅੱਠ ਵਜੇ ਵੀਰੇ ਆਪਾਂ ਸੌਦੇ ਚਲਾ ਦੇਾਂਗੇ। ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਦੁਪਹਿਰ ਦੇ ਦੋ ਵਜੇ ਤੱਕ ਵੀਰੇ ਤਕਰੀਬਨ ਆਪਾਂ ਵੇਚ ਕੇ ਵਿਹਲੇ ਹੋ ਜਾਂਗੇ ਪ੍ਰਮਾਤਮਾ ਦੀ ਕਿਰਪਾ ਸਦਕਾ ਜੀ।
ਠੀਕ ਹੈ, ਰੇਟ ਆਪਣੇ ਕਿੱਥੋਂ ਕੁ ਸ਼ੁਰੂ ਹੋ ਜਾਣਗੇ?
ਵੀਰੇ ਰੇਟ ਕਮਾਲ ਦੇ ਹੋਣਗੇ, ਵੀਡੀਓ ਸਾਰੀ ਦੇਖ ਲਿਓ, ਵੀਡੀਓ ਵਿੱਚੋਂ ਤੁਹਾਨੂੰ ਸਾਰਾ ਕੁਝ ਮਿਲੂ ਜਿਹੜਾ ਗਾਈਆਂ ਵੇਚਣੀਆਂ ਇਹਨਾਂ ਬਾਰੇ ਪ੍ਰਤੀ ਕੀ ਗੱਲਬਾਤ ਆ। ਜਦੋਂ ਸਾਡੇ ਫਾਰਮ ਤੇ ਆਉਣਾ ਬਾਹਰੋਂ ਵੀਰੇ ਆਪਦਾ ਇੱਕ ਦੋ ਦਿਨ ਰੇਟ ਲਾਜ਼ਮੀ ਪਤਾ ਕਰਕੇ ਆਓ, ਤੁਹਾਨੂੰ ਵੀਹ ਤੋਂ ਪੱਚੀ ਹਜ਼ਾਰ ਦਾ ਵੀਰੇ ਫਾਇਦਾ ਕਰਕੇ ਮੋੜਾਂਗੇ। ਇਹ ਕਹਿਣ ਦੀ ਗੱਲ ਨਹੀਂ ਵੀਰੇ, ਹਕੀਕਤ ਹੋਊਗੀ। ਰੇਟ ਵੀਰੇ ਉਦਾਂ ਦਾ ਆਪਣਾ ਸੱਠ ਤੋਂ ਚੱਲ ਪੂਗਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ ਲੱਖ ਤੇ ਦਸ ਸੌਦੇ ਵੀਰੇ ਆਹ ਲੱਖ ਤੋਂ ਬਾਹਰ ਨੇ। ਆਹ ਦਸ ਸੌਦੇ ਲੱਖ ਤੋਂ ਬਾਹਰ ਆ, ਵਿੱਚ ਬੈੜਾਂ ਇਹਨਾਂ ਦੇ ਵਿੱਚ ਡੇਢ ਲੱਖ ਵਾਲੀਆਂ ਵੀ ਹੈਗੀਆਂ ਨੇ ਦੋ ਤਿੰਨ।
ਠੀਕ ਹੈ।
ਤੇ ਤਕਰੀਬਨ ਬਾਈ ਜੀ ਇਹਦੇ ਵਿੱਚ ਛੱਬੀ ਵੈੜਾਂ ਦਾ ਬਾਇਓ ਡਾਟਾ ਲਿਖਤੀ ਰੂਪ ਦੇ ਵਿੱਚ ਮਿਲਿਆਗਾ। ਜਿਹੜੀਆਂ ਫਾਰਮ ਦੇ ਵਿੱਚੋਂ ਆਈਆਂ ਵੈੜਾਂ, ਉਹਨਾਂ ਦਾ ਆਪ ਕਿਹੜੇ ਦੀ ਅੱਗੇ ਕਿਹੜਾ ਲੱਗਿਆਗਾ ਤੇ ਅੱਗੇ ਗ੍ਰੈਂਡਫਾਦਰ ਤੱਕਰ ਵੀ ਚਾਰ ਚਾਰ ਪੀੜ੍ਹੀਆਂ ਦਾ ਰਿਕਾਰਡ ਵੀ ਆਪਣੇ ਕੋਲ ਕਈ ਵੈੜਾਂ ਦਾ ਹੈਗਾਗਾ। ਤਕਰੀਬਨ ਅਠਾਰਾਂ ਕਿਲੋ ਤੋਂ ਥੱਲੇ ਕੋਈ ਵੈੜ ਵੀ ਹੈ ਨਹੀਂ ਵੀਰੇ। ਅਠਾਰਾਂ ਤੋਂ ਲੈ ਕੇ ਪੰਜਾਹ ਕਿਲੋ ਤੱਕ ਆਪਣੇ ਕੋਲ ਇੱਕ ਦੁੱਧ ਵਾਲਾ ਮਾਲ ਹੈਗਾਗਾ। ਵੀਹ ਵੈੜਾਂ ਬਿਲਕੁਲ ਤਾਜ਼ੀਆਂ ਸੂਈਆਂ ਨੇ ਤੇ ਅਠਾਰਾਂ ਸੂਣ ਵਾਲੀਆਂ ਵੀਰੇ।
ਠੀਕ ਹੈ, ਜਰਸੀ, ਐਰਸਰ, ਐਚ ਐਫ ਹਰ ਇੱਕ ਪ੍ਰਕਾਰ ਦੀ ਵੀਰ।
ਵੀਰੇ ਵੈਰਾਈਟੀ A to Z ਆ, ਕੱਲੀ ਪੁਰਾਣੀ ਜਿਹੜੀ ਦੇਸੀ ਵੈੜ ਹੁੰਦੀ ਸੀ ਆਪਣੀ ਕਰਮਾਂ ਵਾਲੀ ਉਹ ਨਹੀਂ ਹੈਗੀ ਗੀ। ਬਾਕੀ ਜਿਹੜੀ ਵੈਰਾਈਟੀ ਦਾ ਤੁਹਾਨੂੰ ਸੁਪਨਾ ਆਇਆ ਰਾਤ ਨੂੰ, ਉਹ ਵੀ ਸਾਨੂੰ ਆ ਕੇ ਦੱਸ ਦਿਓ ਚੀਨੀਵਾਲ ਕਲਾਂ ਡੇਅਰੀ ਫਾਰਮ ਤੇ। ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰ ਜੀ ਤੁਹਾਨੂੰ ਉਹ ਵੀ ਇੱਥੇ ਮਿਲੂਗੀ,
ਲੇਸ ਦੇ ਪੈੜਕ ਤੋਂ ਲੈ ਕੇ ਗੁੜ ਦੇ ਗੱਟੇ ਤੱਕ ਸਾਰਾ ਕੁਝ ਆ।
ਸਾਰਾ ਕੁਝ ਮਿਲੂਗਾ ਬਾਈ ਜੀ ਭਰਾਵਾਂ ਦੀ ਸੇਵਾ ਦੇ ਵਿੱਚ ਆ। ਜੇ ਚੀਨੀਵਾਲ ਕਲਾਂ ਡੇਅਰੀ ਫਾਰਮ ਤੇ ਵੀਰ ਆ ਗਿਆ, ਖਾਲੀ ਹੋਈ ਮੁੜ ਗਿਆ ਵੀਰੇ, ਫਿਰ ਇਹ ਕੰਮ ਕਰਨ ਦਾ ਕੋਈ ਫਾਇਦਾ ਹੀ ਹੈ ਨਹੀਂਗਾ ਜੀ।
ਸੋ ਵੀਰੋ ਜਮਾ ਇੱਕ ਖਾਣ ਆ ਜਿਹੜੀ ਮੰਨ ਕੇ ਚੱਲ ਮਹੀਨੇ ਦੇ ਵਿੱਚ ਆਪਾਂ ਵੀਰੇ ਚਾਰ ਤੋਂ ਪੰਜ ਲਾਟ ਕੱਢ ਦਿੰਦੇ ਆ।
ਪੰਜ ਲਾਟ ਕੱਢਦੇ ਆ ਵੀਰੇ, ਦੋ ਸੌ ਗਊ ਅਸੀਂ ਵੇਚਦੇ ਹੈਗੇ ਆ ਜੀ।
ਵੇਚਣ ਨੂੰ ਚਾਹੇ ਛੇ ਸੌ ਵੇਚ ਲਈਏ ਵੀਰੇ, ਫਿਰ ਜੋ ਨੀਂਦ ਹੀ ਕਮਾ ਲਈ ਫਿਰ ਕੰਮ ਕਰਨ ਦਾ ਵੀ ਕੀ ਫਾਇਦਾ?
ਠੀਕ ਹੈ,
ਕਿਉਂਕਿ ਸਵੇਰ ਚਾਰ ਵਜੇ ਉੱਠ ਖੜੀਦਾ ਵੀਰੇ, ਰਾਤ ਦੇ ਦਸ ਵਜੇ, ਚਲੋ ਚਾਰ ਪੰਜ ਘੰਟੇ ਦਾ ਸੌਣਾ ਵੀ ਚਾਹੀਦਾ।
ਠੀਕ ਹੈ।
ਹਾਂ, ਇਸ ਕਰਕੇ ਵੀਰੇ ਦੋ ਸੌ ਗਊ ਦਾ ਜਾਣੀ ਦੀ ਨਜ਼ਾਰੇ ਨਾਲ ਵੇਚ ਲਈਦੀ ਆ ਮਹੀਨੇ ਦੀ।
ਸਾਹਮਣੇ ਸਕਰੀਨ ਤੇ ਜਰਸੀਆਂ ਖੜੀਆਂ ਇੱਥੇ ਕੋਨੇ ਦੇ ਵਿੱਚ।
ਵੀਰੇ ਜਰਸੀਆਂ ਦੇ ਸਾਡੇ ਕੋਲੇ ਸੱਤ ਨਾਗ ਨੇ, ਕਿਉਂਕਿ ਇਕੱਤੀ ਵੈੜਾਂ ਬਾਈ ਜੀ ਆਪਣੇ ਫਾਰਮ ਤੇ ਇਸ ਵਕਤ ਰੈਡੀ ਆ, ਜਿਹਨੇ ਕੈਮਰੇ ਸਾਹਮਣੇ ਕਰਾਂਗੇ, ਤੇ ਸੱਤ ਵੈੜਾਂ ਹੋਰ ਆਉਣ ਵਾਲੀਆਂ। ਉਹਨਾਂ ਸੱਤਾਂ ਦੇ ਵਿੱਚੋਂ ਚਾਰ ਜਰਸੀਆਂ ਹੀ ਆ ਜਿਹੜੀਆਂ ਪੱਚੀ ਤੋਂ ਤੀਹ ਲੀਟਰ ਵਾਲੀਆਂ ਨੇ, ਤਿੰਨ ਵੱਡੀਆਂ ਐਚਐਫ ਆ, ਜਿਹੜੀ ਜਰਸੀਆਂ ਸੱਤ ਹੋਣਗੀਆਂ ਹੋਣਗੀਆਂ ਟੌਪ।
ਠੀਕ ਹੈ,
ਕੱਢੋ ਬਾਈ ਜੀ, ਜੋੜਾ ਹੀ ਕੱਢ ਦਿਓ।
ਠੀਕ ਹੈ। ਸਾਹਮਣੇ ਸਟਾਰਟਿੰਗ ਦੇ ਆਪਾਂ ਜਰਸੀਆਂ ਦੇਖੀ ਆ ਨਾ ਜਿਹੜੀ।
ਇਹ ਵੀਰੇ ਜਰਸੀ ਆ, ਦਸ ਦਿਨ ਦੀ ਬਾਕੀ ਆ। ਦੇਖੋ ਵੀਰੇ, ਭਾਅ ਦੇ ਵਿੱਚ ਵੀ ਜਾਇਜ਼ ਆ ਗਈ ਤੇ ਦੁੱਧ ਵਾਲੇ ਪੱਖ ਤੋਂ ਵੀ ਬਾਈ ਜੀ ਨਜ਼ਾਰਾ ਲਿਆ ਦੂਗੀ ਇਹ।
ਠੀਕ ਹੈ, ਮੱਥੇ ਤੇ ਟੋਆਟਾ ਤੇ ਕਿਆ ਬਾਤਾਂ, ਰੰਗ ਦੇਖੋ ਜਮਾ, ਕਿਆ ਬਾਤਾਂ, ਹਵਾਨੇ ਤੇ ਨਾੜਾ ਦੇਖੋ, ਇਹ ਤੇ ਨੁਕਸ ਕੱਲਾ ਕੱਚੀ ਆ ਇਹ ਤੇ,
ਬਸ ਕੱਚੀ ਵੀ ਵੀਰੇ ਦਸ ਦਿਨ ਦੀ ਆ, ਦਸ ਦਿਨ ਦੇ ਵਿੱਚ ਬੱਚਾ ਮੂਹਰੇ ਹੋਊਗਾ ਇਹਦਾ ਜੀ।
ਪਰ ਇਹਨੇ ਵਪਾਰ ਝੂਠਾ ਪਾ ਦੇਣਾ ਇਹਨੇ ਦਸਾਂ ਦਿਨਾਂ ਨੂੰ ਕੀਮਤ ਸਹੀ ਹੋਣੀ ਹੈ ਇਹਦੀ। ਅੱਜ ਅੱਜ ਕੀਮਤ ਨਹੀਂ ਹੈਗੀ ਪਤਾ ਇਹਦੀ ਕੋਈ ਕੀਮਤ।
ਬਾਈ ਜੀ ਇਹਦੀ ਕੋਈ ਕੀਮਤ ਜਿਵੇਂ ਸਾਡੇ ਕੋਲੇ ਪਿਛਲੀ ਵਾਰ ਬਚ ਗਈ ਸੀ ਆ, ਦੋ ਦੰਦ ਬਹਿੜਾ ਵੀਰੇ, ਠੰਡੀ ਸੀ ਲੈਣੀ ਹੈ।
ਠੀਕ ਹੈ।
ਤੇ ਅੱਜ ਇਹਦੇ ਲੇਵੇ ਤੇ ਮਾੜਾ ਕੈਮਰਾ ਮਰਵਾਓ ਜੀ।
ਸੋ ਕਿਆ ਬਾਤ ਆ, ਅੱਜ ਪਚਾਨਵੇਂ ਪਰਸੈਂਟ ਬਣੀ ਖੜੀ ਆ।
ਅੱਜ ਬਣੀ ਖੜੀ, ਹਜੇ ਵੀ ਇਹ ਪੰਜ ਦਿਨ ਨਹੀਂ ਸੂੰਦੀ। ਕੋਈ ਵੀਰ ਲੈ ਗਿਆ ਮਗਰ ਸਵਾਹ ਵਾਲਾ ਬੱਠਲ ਚੱਕੀ ਫਿਰੂਗਾ, ਪਰ ਹਜੇ ਵੀ ਇਹ ਪੰਜ ਦਿਨ ਬੱਚਾ ਨਹੀਂ ਧਰਦੀ ਗੀ।
ਤੇ ਜਿਹੜੀ ਆ ਜਰਸੀ ਦੀ ਗੱਲ ਕਰੀ ਜਾਂਦੇ, ਜਿਹੜੇ ਵੀ ਕਹਿੰਦੇ ਬਰੀਡ ਤਿਆਰ ਕਰਨੀ ਆ ਆ, ਪਰ ਜਿਹਦੇ ਘਰੇ ਲੈ ਗਈ, ਚਾਹੇ ਲੈ ਜੇ ਵਪਾਰੀ, ਚਾਹੇ ਲੈ ਜੇ ਘਰੇਲੂ ਬੰਦਾ, ਪਰ ਜਿੱਦੇ ਇਹਦੇ ਮੰਨ ਕੇ ਚੱਲੋ ਬੱਚਾ ਬਾਹਰ ਹੋਇਆ, ਸਹੀ ਕੀਮਤ ਇਹਦੀ ਉਦੇ ਹੋਣੀ ਆ। ਹੁਣ ਤਾਂ ਮੰਨ ਕੇ ਚੱਲ ਵੀ ਸ਼ੇਅਰ ਬਾਜ਼ਾਰ ਵਾਂਗੂ ਚੜ੍ਹਦੀ ਤੁਰੀ ਜਾਂਦੀ ਆ ਇਹ।
ਬਿਲਕੁਲ ਚੜ੍ਹਦੀ ਤੁਰੀ ਜਾਂਦੀ ਹੈ। ਬਾਕੀ ਬਾਈ ਜੀ ਭਾਅ ਦੇਖ ਕੇ ਆਓ, ਭਾਅ ਬਾਹਰੋਂ ਦੇਖ ਕੇ ਆਓ। ਬੰਨ ਦਿਓ ਬੂਟੇ ਵੀਰ ਨੂੰ, ਦੂਜੀਆਂ ਦੋ ਨੂੰ ਫੜੋ ਕਿਰਾ। ਤੁਹਾਨੂੰ ਵੀਰੇ ਅਸੀਂ ਬਾਰ-ਬਾਰ ਬੇਨਤੀ ਕਰਦੇ ਆ, ਭਾਅ ਕਿਉਂ ਕਹਿੰਦੇ ਆ? ਜਦੋਂ ਆਪਾਂ ਕੋਈ ਚੀਜ਼ ਖਰੀਦਣ ਚੱਲੇ ਆ, ਆਪਾਂ ਨੂੰ ਉਹਦੇ ਭਾਅ ਬਾਰੇ ਜਾਣ ਜਾਣਕਾਰੀ ਹੋਣੀ ਚਾਹੀਦੀ ਹੈ, ਨੌਲੇਜ ਹੋਣੀ ਚਾਹੀਦੀ ਆ। ਤੁਹਾਡਾ ਵੀਰੇ ਭਾਅ ਦੇਖਿਆ ਹੋਊਗਾ ਜਦੋਂ ਤੁਸੀਂ ਆਪਣੇ ਗੇਟੋਂ ਅੰਦਰ ਆ ਗਏ, ਦਸ ਮਿੰਟ ਦੇ ਵਿੱਚ ਵਿੱਚ ਬਾਈ ਜੀ ਗਊ ਦਾ ਰੱਸਾ ਤੁਹਾਡੇ ਹੱਥ ਦੇ ਵਿੱਚ ਹੋਊਗਾ, ਕਿਉਂਕਿ ਸਾਨੂੰ ਪੂਰਾ ਵਿਸ਼ਵਾਸ ਆ, ਮਾਣ ਨਾਲ ਕਹਿ ਸਕਦੇ ਆ ਵੀ ਮਾਰਕੀਟ ਦੇ ਨਾਲੋਂ ਪੰਦਰਾਂ ਤੋਂ ਵੀਹ ਹਜ਼ਾਰ ਦਾ ਬਾਈ ਜੀ ਤੁਹਾਡਾ ਫਾਇਦਾ ਹੋਊਗਾ ਹੀ ਹੋਊਗਾ। ਇਹ ਕੱਲੀਆਂ ਕਹਿਣ ਵਾਲੀਆਂ ਗੱਲਾਂ ਨਹੀਂ ਹੈਗੀਆਂ।
ਤੇ ਅੱਗੇ ਆਈਏ ਤੀਜੇ ਨੰਬਰ ਵਾਲੀ ਤੇ ਜੀ ਆਪਾਂ।
ਤੀਜੇ ਨੰਬਰ ਵਾਲੀ ਵੀਰੇ ਤਾਜੀ ਸੂਈ ਸਵਾਈ ਆ, ਜਰਸੀ ਦੇ ਵਿੱਚ ਆ, ਪੰਜਾਬ ਵਾਲੀਆਂ ਵੱਡੀਆਂ ਜਰਸੀਆਂ ਵੀਰੇ, ਦੰਦੋਂ ਚਾਰ ਦੰਦਾ ਬਾਈ ਜੀ, ਦੁੱਧ ਵੀਹ ਕਿਲੋ ਤੋਂ ਚੱਲੀ ਆ ਬੌਲੇ ਤੋਂ ਕਰਮ ਵਾਲੀ।
ਠੀਕ ਹੈ, ਠੀਕ ਆ, ਵੀਹ ਦੀ ਤਾਂ ਇਹਨੇ ਸਟਾਰਟਿੰਗ ਕਰੀ ਆ ਹਜੇ।
ਹਾਂ, ਥੋੜੀ ਜਿਹੀ ਖੁੱਲੀ ਆਈ ਆ, ਮੂਰੀ ਦੀ ਔਲ ਕਰਦੀ ਹੈਗੀ ਆ ਕਰਮ ਵਾਲੀ।
ਸੋ ਵੀਰੋ ਸ਼ਾਈਨਿੰਗ ਸੋਹਣੀ, ਕੱਦ ਕੁੱਦ ਫੁੱਲ ਵੱਡੀਆਂ ਵਹਿੜਾਂ ਗਈਆਂ। ਅੱਗੇ ਆ ਗਈ ਆਪਣੀ ਬਲੈਕ ਕਲਰ ਵਾਲੀ ਹਨਾ।
ਇਹ ਕਾਫੀ ਜਰਸੀ, ਨਿੱਕਾ ਮੂੰਹ ਬਿਲਕੁਲ ਵੀਰੇ, ਤੇ ਲੇਵਾ ਦਿਖਾ ਦਿਓ ਚਾਰ ਸਪੇਰੇ ਨੂੰ ਗਿੱਠ ਗਿੱਠ ਤੇ ਥਣ। ਪਿਛਲੇ ਲਾਟ 'ਚ ਆਪਣੇ ਕੋਲ ਕਾਫੀ ਜਰਸੀ ਹੈ ਨਹੀਂ ਸੀ, ਇਹ ਵੀਰਾਂ ਦੀ ਵੀਰੇ ਡਿਮਾਂਡ ਆ ਗਈ, ਇਹ ਡਿਮਾਂਡ ਪੂਰੀ ਕਰੀ ਇੱਕ ਯਾਰ ਕਰਮ ਵਾਲੀ।
ਸੋ ਕਾਫੀ ਜਰਸੀ ਵੱਡੇ ਕੱਦ ਕਾਠ ਦੇ ਵਿੱਚ ਤੇ ਚੋਣ ਲੱਗ ਜਾ ਦੂਜੇ ਪਾਸੇ, ਤੁਹਾਨੂੰ ਹੱਥ ਇਹਦੇ ਪੈਂਦਾ ਨਹੀਂ, ਮੁੱਠੀ ਵਾਲਾ ਥਣ ਜਮਾ। ਕਿਆ ਬਾਤ ਆ, ਐ ਕਿਆ ਬਾਤ ਆ, ਸਵਾਦ ਦੋ ਜਣੇ ਬਹਿ ਕੇ ਚੋਣਗੇ ਜਮਾ। ਕਿੰਨਾ ਕੁ ਦੁੱਧ ਸਟਾਰਟ ਕਰਿਆ ਉਹਨੇ ਜੀ?
ਵੱਡੇ ਵੀਰੇ ਇਹਨੇ ਤਾਂ ਵੀਹ ਕਿਲੋ ਤੋਂ ਚੱਲੀ ਆ ਦੁੱਧ, ਪਲੂਣ ਹੀ ਇਹ ਦੇ ਜੂਗੀ ਪੱਚੀ ਕਿਲੋ ਦੇ ਘਰਾਂ 'ਚ, ਅਸੀਂ ਪੱਚੀ ਚੋਲਾਂਗੇ।
ਠੀਕ ਹੈ,
ਇਹ ਵੀਰੇ ਦੂਜਾ ਸੂਆ ਸੂਣਾਗਾ, ਇਹਦਾ ਪਹਿਲੇ ਸੂਏ ਦਾ ਵੀ ਬਾਈ ਤੋਂ ਤੇਈ ਚੋਇਆ ਵਾ ਤੇ ਦੁੱਧ ਪਰ ਪੱਚੀ ਦੇ ਦੂ ਵੀਰ, ਪਰ ਬਾਈ ਤੋਂ ਤੇਈ ਮੰਨ ਕੇ ਲੈ ਜੇ।
ਠੀਕ ਹੈ,
ਇੱਕ ਗੱਲ ਹੋਰ ਆ, ਕਿਸੇ ਵੀਰ ਨੇ ਸੂਈ ਸਵਾਈ ਦੁੱਧ ਤੋਲ ਕੇ ਲਿਜਾਣੀ ਆ, ਕੰਡਾ ਆਪਦਾ ਨਾਲ ਲੈ ਕੇ ਆਵੇ, ਤੋਲ ਕੇ ਲਿਜਾਵੇ, ਗੱਬਣ ਦਾ ਸੌਦਾ ਲਾ ਲੇ, ਜਿੱਦੇ ਸੂਪੂਗੀ ਉਦੋਂ ਹਫ਼ਤੇ ਬਾਅਦ ਆ ਜੇ, ਜਿੰਨਾ ਦੁੱਧ ਕਹਾਂਗੇ ਵੀਰੇ ਉਹਨਾਂ ਤੋਲ ਕੇ ਦੇਵਾਂਗੇ ਆਪਦੇ ਘਰੇ ਜੀ।
ਜੈ ਗੱਲ ਆ।
ਹਾਂਜੀ।
ਆ ਜਾਓ ਅੱਗੇ ਅੰਦਰ ਆਪਣਾ ਡੱਬੀਆਂ ਤੇ ਆ ਗਏ ਹੁਣ।
ਆ ਉਦੋਂ ਕਹਾ ਇੱਕ ਬਲੈਕ ਕੱਢੋ ਵੀਰੇ ਹੋਰ ਬਾਹਰ ਤੇ ਜੋੜੀ ਕਰਾ, ਖੀਰੀ ਕੱਢਦੀ ਸਰਪੰਚ ਸਾਹਿਬ, ਆ ਦੂਜੀ ਰਹਿੰਦੀਆਂ ਕੱਢਦੀ। ਆ ਬਲੈਕ ਕੱਢੋ, ਆ ਤੂੰ ਖੀਰੀ ਕੱਢ ਦੇ। ਜਿਹੜੀ ਵੀਰੇ ਬੱਸੀ ਆ ਗਈ, ਇਹ ਬੱਸੀ ਬਾਈ ਜੀ ਮੈਂ ਕਿਸੇ ਵਪਾਰੀ ਤੋਂ ਹੀ ਲੈ ਲਈ ਆ।
ਠੀਕ ਹੈ।
ਇਹ ਨਹੀਂ ਗੱਲ ਵੀ ਅਸੀਂ ਕੱਲਾ ਘਰੂ ਵੀਰਾਂ ਤੋਂ ਮਾਲ ਲੈਣਾ ਜਾਂ ਫਾਰਮਾਂ ਤੋਂ ਲੈਣਾ। ਇਹ ਬੈਠਦਾ ਦੇਖੋ ਵੀਰੇ ਲੇਵਾ ਦੁੱਧ ਬਾਈ ਜੀ ਇਹ ਵੀ ਤੇਈ ਤੋਂ ਚੌਵੀ ਕਿਲੋ ਤੋਂ ਚੱਲੀ, ਅੱਜ ਚੌਥਾ ਦੇਣਾ ਵੀਰੇ ਸੂਈ ਨੂੰ, ਮਗਰ ਬੱਸੀ ਆ ਇਹਦੇ ਇਸੇ ਬਲੈਕ ਕਲਰ ਦੇ ਵਿੱਚ।
ਇੱਧਰ ਮਗਰ।
ਦੁੱਧ ਦੇਊਗੀ ਬਾਈ ਜੀ ਬੱਸੀ ਤਾਂ ਤੀਹ, ਪਰ ਅਸੀਂ ਸਤਾਈ ਤੋਂ ਅਠਾਈ ਮੰਨ ਕੇ ਵੇਚਾਂਗੇ ਉਹ।
ਠੀਕ ਹੈ, ਤੇ
ਆਹ ਬੱਚਾ ਵੀਰੇ ਖੀਰਾ, ਇਹ ਖੀਰਾ ਬੱਚਾ ਵੀਹ ਕਿਲੋ ਬੋਲੇ ਤੋਂ ਚੱਲਿਆਗਾ, ਬਿਲਕੁਲ ਦੁੱਧ ਜੇ ਘੁਮਾ ਦਿਓ ਮਾੜਾ ਜਿਹਾ।
ਵੀਹ ਦੀ ਸਟਾਰਟਿੰਗ ਹੋ ਰਹੀ ਆ। ਠੀਕ ਹੈ। ਸੋ ਵੀਰ ਆ ਜਿਹੜਾ ਦੋਨੇ ਬੜਾ ਦਿਖਾਈ ਜਾਂਦੇ ਕਬੂਤਰੀ ਆ ਜਮਾ, ਇਹਦੇ ਮਗਰ ਬੱਚੀ ਆ ਤੇ ਬੇਲ ਬੂਲ ਕਾਦੀ ਗਿਆਰਾਂ ਹਲਾ ਜਿੰਨੀ ਲੰਬੀ ਪਈ ਆ ਤੇ ਲੇਵਾ ਗੁਲਾਬੀ ਗੁਲਾਬੀ ਤੇ ਉੱਤੇ ਨਾੜਾ ਜਮਾ, ਕਿਆ ਬਾਤ ਆ।
ਹਾਂਜੀ
ਇੱਕ ਤਾਂ ਕਹਿੰਦੇ ਸੱਪ ਤੇ ਉੱਤੇ ਉੱਡਣਾ ਸੱਪ, ਆਹ ਚੀਜ਼ਾਂ ਜਮਾ ਉੱਡਣਾ ਸੱਪ ਕਿਸ ਗੱਲੋਂ ਕਿਹਾ। ਤਿੰਨ ਚੀਜ਼ਾਂ ਤੁਹਾਡੇ ਘਰੇ ਜਾਣਗੀਆਂ, ਦੁੱਧ ਤੇ ਦੋ ਜਾਣਗੀਆਂ ਬੱਚੀਆਂ ਤੇ ਨਵਾਂ ਹਾਣਾ ਜਮਾ। ਇਦਾਂ ਦੀ ਬੱਚੀ ਦੇ ਰਮਣੇ ਪੈਸੇ ਲੱਗੇ ਤਾਂ ਦਸ ਵਜੇ ਚੱਲੂ ਘਰੇ।
ਬਾਈ ਜੀ, ਜਿਹੜਾ ਇੱਕ ਹਜ਼ਾਰ ਦਾ ਮਾਲ ਆ, ਅਸੀਂ ਦੋ ਦਿਨ ਲਾਟ ਲੇਟ ਕਰਿਆ, ਚੌਵੀ ਨੂੰ ਕੱਢਣਾ ਸੀ, ਪਰ ਬਾਈ ਜੀ ਚਲੋ ਕੰਮ ਜਦੋਂ ਕਰਦੇ ਆ ਤੁਹਾਡੇ ਦੁਸ਼ਮਣ ਵੀ ਵੱਧਦੇ ਜਾਂਦੇ ਆ, ਥੋੜਾ ਕੰਪੀਟੀਸ਼ਨ ਚੱਲ ਪਿਆ ਸੀਗਾ ਸਾਡਾ ਵੀਰੇ। ਇਹ ਹੁੰਦਾ ਜਦੋਂ ਸਾਡੇ ਘਰੇ ਗਾਹਕ ਆ ਗਏ, ਜੇ ਦਸ ਗਾਹਕ ਇਕੱਠੇ ਆ ਗਏ ਉਹਦੇ ਵਿੱਚੋਂ ਚਲੋ ਦੋ ਤਾਂ ਮੁੜਨਗੇ, ਜੇ ਦਸਾਂ ਦੇ ਵਿੱਚੋਂ ਪੰਜ ਮੁੜ ਗਏ ਬਾਈ ਜੀ ਫਿਰ ਉੱਥੇ ਕੰਮ ਕਰਨ ਦੇ ਫਿੱਟ ਲਾਹਨਤ ਹੁੰਦੀ ਆ।
ਠੀਕ ਹੈ,
ਇਸ ਕਰਕੇ ਕਿ ਮਾਲ ਤੇ ਵੀਰੇ ਬਹੁਤ ਜ਼ਿਆਦਾ ਸਰਚ ਕਰਿਆਗਾ, ਇੰਨਾ ਕੁ ਸਾਫ ਸੁਥਰਾ ਸੋਹਣਾ ਵੀਰੇ ਮਾਲ ਲਿਆਗਾ ਤੇ ਮਾਲ ਵੀ ਭਾਅ ਦੇ ਵਿੱਚ ਲਿਆ ਵੀਰੇ, ਦਿਨ ਪਰ ਰਾਤ ਇੱਕ ਕਰਕੇ।
ਠੀਕ ਹੈ,
ਇੱਕ ਯਾਰ ਜਿਹੜਾ ਮਾਲ ਆ ਬਾਈ ਜੀ, ਚਲੋ ਆਪਾਂ ਵੀਡੀਓ 'ਚ ਦੋ ਵਜੇ ਤੱਕ ਬੋਲਤਾ, ਪਰ ਕਰਨੀ ਪ੍ਰਮਾਤਮਾ ਨੇ ਹੁੰਦੀ ਆ, ਪਰ ਆਪਦੇ ਮਨੋਂ ਵੀਰੇ ਸਾਨੂੰ ਇੰਨਾ ਪਤਾ ਵੀ ਬਾਰਾਂ ਵਜੇ ਨੂੰ ਵੇਚ ਕੇ ਵਿਹਲੇ ਬਹਿ ਜਾਂਗੇ ਵੀਰੇ ਮੰਜੇ ਤੇ।
ਕਿਉਂਕਿ ਚੀਜ਼ਾਂ ਹੀ ਮੰਨ ਕੇ ਚੱਲ ਵੀ ਸਾਂਢ ਸਾਂਢ ਕੇ ਲਿਆਂਦੀਆਂ ਹੋਈਆਂ।
ਸਾਣ ਸਾਣ ਕੇ ਲਿਆਂਦੀਆਂ ਵੀਰੇ। ਜਿਹੜੀ ਆਹ ਬੱਸੀ ਅੱਜ ਵੀ ਆਪਾਂ ਤੋਰੀ ਨਹੀਂ, ਤੁਸੀਂ ਆਹ ਇਦਾਂ ਆਗਾ ਜੋੜਾ ਕਰ ਦਿਓ, ਅੱਜ ਰਹਿਣ ਦਿਓ, ਜੋੜਾ ਕਰ ਦਿਓ। ਤੇ ਆਹ ਵੀ ਵੀਰੇ ਤਾਜੀ ਸੂਈ ਆ, ਇਹ ਵੀ ਵੀਹ ਤੋਂ ਬਾਈ ਕਿਲੋ ਬੋਲੇ ਤੋਂ ਚੱਲੀ ਆ, ਬਿਲਕੁਲ ਬਰੀਕ ਆ ਵੀਰੇ, ਚਾਰ ਦੰਦ ਆ ਗਈ ਇਹ ਵੀ।
ਠੀਕ ਹੈ, ਠੀਕ ਹੈ,
ਦੰਦਾਂ ਦੇ ਵਿੱਚ ਬਹਿੜਾ ਘੱਟੋ ਘੱਟ ਚੌਦਾਂ ਪੰਦਰਾਂ ਹੋਣਗੀਆਂ ਵੀਰ ਜੀ। ਜਿਹੜੀ ਆਹ ਬੱਸੀ ਆ ਗਈ ਇਹ ਖੀਰੀ ਆ ਬਿਲਕੁਲ ਵੀਰੇ, ਗੱਭਣ ਵੀਰੇ, ਦੁੱਧ ਦੰਦੀਆਂ ਦੇ ਵਿੱਚ ਆ, ਹਜੇ ਇੱਕ ਹਫ਼ਤਾ ਨਹੀਂ ਸੂੰਦੀ ਕਰਮ ਵਾਲੀ ਇਹ।
ਗੱਬਣ। ਸੋ ਖੀਰੀ ਬੱਚੀ ਤੇ ਵੱਡੀ ਬੁੱਢੀ ਪੂਰੀ ਫੁੱਲ ਆ ਜਮਾ। ਏਦਾਂ ਦੀ ਬੱਚੀ ਘਰੇ ਜਾਵੜੀ, ਨਾਲੇ ਤਾਂ ਕਹਿੰਦੇ ਕੰਮ ਆਪਦਾ ਤੇ ਸੋਭਾ ਲੋਕਾਂ ਦੀ, ਤੇ ਘਰੇ ਖੜੀ ਜਚਣਾ ਜਮਾ। ਇਹਨੇ ਕਿਆ ਬਾਤ ਆ, ਬਰੀਡ ਤਿਆਰ ਕਰਨੀ ਆ ਉਦਾਂ ਦੀ ਬੱਚੀ ਦੇ ਪੈਸੇ ਲਾਗੇ ਖੀਰੀ ਤੇ, ਤੇ ਇੱਕ ਮਗਰ ਹੋਰ ਆ ਗਈ ਨਾਲ ਇੱਕ, ਤੇ ਇੱਕ ਚੜ੍ਹਦੀ ਤੇ ਚੜ੍ਹਦੀ ਆ ਜਮਾ।
ਬਾਈ ਜੀ ਗਾਈਆਂ ਐਸੀਆਂ ਹੋਣਗੀਆਂ, ਜਦੋਂ ਆਪਾਂ ਬਾਜ਼ਾਰ ਦੇ ਵਿੱਚ ਕਿਸੇ ਦੁਕਾਨ ਤੇ ਚੰਗੀ ਤੇ ਚਲੇ ਜਾਈਏ ਨਾ, ਉੱਥੇ ਆਪਾਂ ਸੂਟ ਲੈਂਦੇ ਆ, ਦੁਕਾਨਦਾਰ ਵੀਰ ਆਪਣੇ ਕੋਲ ਸੂਟਾਂ ਦੀ ਚੈਨ ਲਾ ਦਿੰਦੇ ਆ ਨਾ, ਇਸ ਤਰ੍ਹਾਂ ਬਾਈ ਜੀ ਸੀਨੀਵਾਲ ਕਲਾਂ ਡੇਅਰੀ ਫਾਰਮ ਤੇ ਚਲੋ ਅਸੀਂ ਤਾਂ ਲਿਆਉਣ ਵਾਲੇ ਆ, ਮੇਰੇ ਜਿਹੜੇ ਕੰਮ ਕਰਦੇ ਆ ਵੀਰ ਇਹਨਾਂ ਨੇ ਇਸ ਲੋਟ ਚੈਨ ਲਾ ਦੇਣੀ ਆ। ਜਦੋਂ ਗਾਹਕ ਇੱਥੇ ਆ ਕੇ ਵੀਰੇ ਖੜ ਖੜ ਕੇ ਦੇਖਣਗੇ ਵੀ ਕਿਹੜੀ ਲਈਏ ਤੇ ਕਿਹੜੀ ਛੱਡੀਏ, ਥੋੜਾ ਜਿਹਾ ਬੰਦਾ ਨਾਲ ਆਦਾ ਕਾਰੀਗਰ ਲਿਆਉਣ, ਤੇ ਗਾਂ ਇੱਥੇ ਤੁਸੀਂ ਲੈਣ ਆ ਗਏ ਵੀਰੇ, ਘਰੋਂ ਸਿਖਾ ਲਿਓ, ਇੱਕ ਲੈਣ ਆਇਓ, ਦੋ ਲਾਜ਼ਮੀ ਲੈ ਕੇ ਜਾਵੋਗੇ ਜੀ।
ਸੋ ਵੀਰੋ, ਵੀਰ ਨੇ ਲਿਆਉਣ ਵਾਲੀਆਂ ਕਹਿੰਦੇ ਕਸਰਾਂ ਕੱਢਦੀਆਂ ਜਮਾਂ, ਤੇ ਕਸਰਾਂ ਵੀ ਮੰਨ ਕੇ ਚਲੋ ਜਦੋਂ ਕਹਿੰਦੇ ਵੀ ਬਾਬੇ ਤੋਂ ਹੀ ਨਿਕਲਦੀਆਂ ਜਮਾਂ, ਤੇ ਕਿਉਂਕਿ ਤਜਰਬਾ ਬੋਲਦਾ ਕੰਮ ਦੇ ਵਿੱਚ। ਵਪਾਰ ਦਾ ਹਰ ਇੱਕ ਬੰਦਾ ਕਿੱਤਾ ਕਰਦਾ, ਹੋਰ ਕਰਦਾ, ਚਲੋ ਕੋਈ ਇੱਕ ਲੈਂਦਾ, ਕੋਈ ਦਸ ਲੈਂਦਾ, ਪਰ ਇੱਥੇ ਕਹਿਣ ਦਾ ਭਾਵ ਜਦੋਂ ਚਾਲੀ ਚਾਲੀ ਪੰਜਾਹ ਪੰਜਾਹ ਨਗ ਹੋ ਜਾਂਦੇ ਆ, ਇਹਨਾਂ ਵਿੱਚੋਂ ਤੁਹਾਡਾ ਗੇੜਾ ਵਾਂਝਾ ਨਹੀਂ ਜਾਂਦਾ। ਤੇਲ ਤਿਰਾਸੀ ਰੁਪਏ ਲੀਟਰ ਹੋਇਆ ਪਿਆ ਹੈਗਾ। ਇੱਕ ਥਾਂ ਤੇ ਚਾਲੀ ਗਾਵਾਂ, ਉਹਨਾਂ ਦੇ ਵਿੱਚੋਂ ਵੀ ਤੁਸੀਂ ਸਾਂਟੀ ਮਾਰਨੀ ਹੈਗੇ ਮਰਜ਼ੀ ਦੀ।
ਬਿਲਕੁਲ ਵੀਰੇ, ਸਾਂਟੀ ਮਾਰਨੀ ਆ, ਪਰ ਇਹ ਤੋਂ ਜਿਹੜੀ ਬੰਦਾ ਚ ਅੱਖਾਂ ਤੇ ਪੱਟੀ ਬੰਨ ਕੇ ਜਿਹੜੀ ਮਰਜ਼ੀ ਲੈ ਜਾਏ ਵੀਰੇ, ਦੁੱਧੋਂ ਖੋਟੀ ਨਹੀਂ ਜਾਊਗੀ ਇੱਥੋਂ।
ਠੀਕ ਹੈ,
ਕਿਉਂ ਮਾੜੀ ਗਾਂ ਲੱਗਦੀ ਨਹੀਂ ਬਾਈ ਜੀ। ਆਹ ਬੱਚੀ ਵੀ ਉਦਾਂ ਤੋਰੀ ਨਹੀਂ, ਚਲੋ ਬਾਹਲੀ ਵੀਡੀਓ ਵੱਡੀ ਹੋ ਜੂ। ਮੂੰਹ ਮੱਥਾ ਦੇਖੋ ਵੀਰੇ, ਇਹ ਵੀ ਦੋ ਦੰਦ ਹੀ ਆ, ਹਜੇ ਦਸ ਦਿਨ ਦੀ ਕੱਚੀ ਆ, ਇਹ ਵੀ ਦੋ ਦੰਦ ਦਾ ਕੋਕਾ ਪੀਸ ਹੀ ਆ। ਜਿਹੜੀ ਆਪਾਂ ਗਰਲੈਂਡੋ ਆਇਰ ਸਾਹਿਬ ਬੋਲਦੇ ਆ, ਹੋਣ ਦੇ ਨਾਂ ਤੇ ਬੋਲਦੇ ਆ। ਆਹ ਦੇਖੋ ਵੀਰੇ, ਪਲੂਣ ਬੱਸੀ, ਦੋ ਦੰਦ
ਦੋ ਦੰਦ ਐਰ ਸ਼ਹਿਰ।
ਆਇਰ ਸਰ ਵੀਰੇ, ਪਿਓਰ ਆਇਰ ਸਰ।
ਬਹੁਤ
ਇੱਕ ਕਹਿਣ ਦੀ ਹੁੰਦੀ ਆ ਤੇ ਇੱਕ ਪਿਓਰ ਹੁੰਦੀ ਆ ਬਾਈ ਜੀ।
ਬਹੁਤ ਵੀ ਡਿਮਾਂਡ ਕਰਦੇ ਕਿ ਐਰ ਸ਼ਹਿਰ ਲੈਣੀ ਆ ਜਮਾ। ਐਰ ਸ਼ਹਿਰ ਦਾ ਤੁਹਾਨੂੰ ਸੋਨਾ, ਉਹ ਵੀ ਕੇਡੀਐਮ ਚੌਵੀ ਕੈਰਟ ਦਿਖਾਦਾ ਜਮਾ। ਦੋ ਦੰਦ, ਦਿਨ ਕਹਿ ਕੇ ਕੱਢਦੀ ਐ ਇਹ।
ਵੀਰੇ ਦਿਨ ਦਸ ਦਿਨ ਨਹੀਂ ਸੂੰਦੀ, ਸਿਉਣਾ ਬਾਈ ਜੀ ਚੌਵੀ ਕੈਰਟ ਆ, ਬਿਸਕੁਟ ਨੇ, ਘਟਦੇ ਨਹੀਂ ਵਧਣਗੇ।
ਸੋ ਅੱਜ ਦੇ ਟਾਈਮ ਦੇ ਵਿੱਚ ਸੋਨਾ, ਜ਼ਮੀਨ ਤੇ ਪਸ਼ੂ ਤਿੰਨੇ ਚੀਜ਼ਾਂ ਵਾਧਿਆਂ, ਤੇ ਆਹ ਦੇਖੋ ਜਮਾ ਕਿਆ ਬਾਤ ਆ।
ਨਾੜਾ ਵੀਰੇ ਦੋਨੇ ਪਾਸੇ ਦਿਖਾ ਦਿਓ, ਨਾੜਾ ਤੇ ਥਣ ਗਿੱਠ ਗਿੱਠ ਤੇ ਬਾਈ ਜੀ।
ਸੋ ਸੋਨੇ ਦੀ ਚੈਨ, ਉਹ ਵੀ ਦਸ ਤੋਲਿਆਂ ਦੀ, ਐਂਗ ਬੜੈਂਗ ਜੇ ਇੰਨੇ ਪਏ ਵੇ ਆ ਜਮਾ, ਚਾਹੇ ਰਾਣੀ ਹਾਰ ਚ ਪਾ ਲਓ ਚੈਨ, ਚਾਹੇ ਬੰਦਾ ਗਲ ਚ ਪਾਈ ਚੱਲੇ, ਉਹ ਸਿਸਟਮ ਆ ਜਮਾ, ਹਨਾ।
ਜੋ ਮਰਜੀ ਵੀਰੇ, ਕੋਕੇ ਪੀਸ ਨੇ ਬਾਈ ਜੀ। ਜਿਹੜਾ ਵੀ ਵੀਰ ਸਾਡੇ ਕੋਲੇ ਅਣਜਾਣ ਤੋਂ ਅਣਜਾਣ ਆ ਜੇ, ਗਊ ਲੈਣ ਆ ਗਿਆ ਬਾਈ ਜੀ, ਖਾਲੀ ਨਹੀਂ ਮੁੜੂਗਾ, ਗਊ ਲੈ ਕੇ ਜਾਊ। ਜਦੋਂ ਘਰੇ ਲਿਜਾ ਕੇ ਬੰਨਤੀ, ਚਾਹੇ ਵੀਰੇ ਵੀਹ ਬੰਦਿਆਂ ਨੂੰ ਤਕਾ ਦੇ, ਅਗਲਾ ਕਹੂਗਾ ਵੀ ਕਿੱਥੋਂ ਲੈ ਕੇ ਆਇਆ, ਐਡਰੈਸ ਲਾਜ਼ਮੀ ਪੁੱਛੂਗਾ।
ਹੁਣ ਜਿਵੇਂ ਪਹਿਲੇ ਨੰਬਰ ਤੇ ਆਪਾਂ ਜਰਸੀ ਦਿਖਾਈ ਹੈ, ਚਾਹੇ ਅਣਜਾਣ ਬੰਦਾ ਲੈ ਗਿਆ, ਜਿੱਦੇ ਤਿਆਰ ਹੋ ਗਿਆ ਉਹ ਦਸ ਹਜ਼ਾਰ ਦੀ ਗੁੱਟੀ ਕੱਢੂ ਇਹਦੇ ਚੋਂ।
ਬਿਲਕੁਲ ਕੱਢੂ ਵੀਰੇ। ਕੋਈ ਵੀ ਗਊ ਬਿਨਾ ਥਣ ਲੇਵੇ ਵਾਲੇ ਗੁੱਲੇ ਤੋਂ, ਥਣ ਲੇਵੇ ਤੋਂ ਬਿਨਾ ਹੈ ਨਹੀਂ ਵੀਰੇ ਕਰਮ ਵਾਲੀ। ਥਣ ਲੇਵੇ ਦੀਆਂ ਸੁੱਚੀਆਂ ਬੈੜਾਂ, ਅੰਗ ਪੈਰ ਦੀਆਂ ਸੁੱਚੀਆਂ ਨੇ। ਢਾਂਗਲ ਗਊ ਵੀਰੇ ਇੱਕ ਵੀ ਨਹੀਂ ਲੱਗੀ ਵੀ ਬਿਸਮੀਆਂ ਬੈੜਾਂ ਲੱਗੀਆਂ ਮੀਆਂ ਨੇ, ਜਿਹੜੀਆਂ ਕੁਆਲਿਟੀਦਾਰ ਨੇ। ਲੈ ਕੱਢੀ ਚਲੋ ਅੱਗੇ।
ਠੀਕ ਆ।
ਗਰਮੀ ਵਾਲੀ ਫਰਿੱਜ ਆ ਗਈ ਵੀਰੇ। ਇਹ ਦੂਜਾ ਸੂਆ ਸੂਈ ਆ ਵੀਰੇ, ਇਹ ਜਿਹੜੇ ਯਾਰ ਮਿੱਤਰ ਬੰਦੇ ਤੋਂ ਆਈ ਆ ਇਹ। ਤੇ ਦੁੱਧ ਦਾ ਪਹਿਲੇ ਸੂਆ ਦਾ ਵੀਹ ਕਿਲੋ ਚਵਾਇਆ ਵਾ, ਦੂਜਾ ਸੂਆ ਇਹਨੇ ਸੂਣਾਗਾ।
ਸੋ ਯਾਰ
ਹਜੇ ਦੰਦਾਂ 'ਚ ਛੇ ਦੰਦ ਆ, ਠੰਡੀ ਸੀ ਲੈਣੀ ਆ ਵੀਰ, ਜਿਵੇਂ ਮਰਜ਼ੀ ਵੀਰੇ ਚਾਹੇ ਤਿੰਨ ਟਾਈਮ ਚੋਲਣ। ਗਰਮੀਆਂ ਦੀ ਫਰਿੱਜ ਆ ਇਹ।
ਸੋ ਜਮਾ ਤਾਂ ਇੱਕ ਤਰ੍ਹਾਂ ਦੀ ਮੱਝ ਨਾਲ ਕੰਪੇਅਰ ਹੁੰਦੀ ਆ ਜਮਾ, ਪੈਟ ਪੁੱਟ ਭਾਰੀ ਜ਼ਿਆਦੇ ਇੰਨੀ, ਅਰਜਨ ਟਰੈਕਟਰ ਜਿੰਨੀ ਭਾਰੀ ਪਈ ਆ ਜਮਾ, ਸੂਈ ਸਵਾਈ ਆ, ਹਨਾ।
ਬਿਲਕੁਲ ਹੁੰਦੀ ਆ ਵੀਰ ਜੀ, ਬਿਲਕੁਲ। ਹਾਂਜੀ, ਨਹੀਂ ਨਹੀਂ, ਸੋਹਣੀ ਆ ਵੀਰੇ, ਗੱਬਣਾ ਸੂਈਆਂ ਵੀ ਹੈਗੇ, ਵੀਹ ਨਾਗ ਹੈਗੇ ਨੇ।
ਅੱਛਾ, ਗੱਭਣਾ ਹਜੇ। ਠੀਕ ਆ। ਇਹ ਤਾਂ ਫਿਰ ਵਾਲੇ ਸੂੰਦੀ ਨਹੀਂ ਕੋਈ ਬਾਈ ਤੇ ਲੱਗਦੀ ਨਹੀਂ ਇਹਦੀ।
ਹਾਂਜੀ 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 ਵੀਰੇ, ਹਜੇ ਦਸ ਦਿਨ ਨਹੀਂ ਸੂੰਦੀ ਗੀ, ਹਫਤਾ ਵੀ ਨਹੀਂ ਸੂੰਦੀ ਗੀ। ਪਰ ਉਹ ਬੈਠ ਦੇਖੋ, ਮੈਂ ਤਾਂ ਤੀਜਾ ਮੰਨ ਕੇ ਲਈ ਆ, ਪਰ ਦੁੱਧ ਬਾਈ ਜੀ ਤੁਸੀਂ ਮਾੜਾ ਲੇਵੇ ਤੇ ਮਰਵਾ ਦੇ। ਰੋਕਿਓ ਸਰਪੰਚ ਸਾਹਿਬ ਵੀਰੇ ਇੱਥੇ।
ਸੋ ਆਹ ਦੇਖੋ, ਜਿਵੇਂ ਹਰੀ ਕੇ ਪੱਤਣ ਤੋਂ ਨਹਿਰਾਂ ਨਿਕਲਦੀਆਂ ਹਨਾ, ਆਏ ਨਹਿਰਾਂ ਜਾਂਦੀਆਂ ਥੱਲੇ, ਮਿਲਕ ਮਿਲ ਰੱਸਾ ਪੈ ਪਾ।
ਆਹ ਦੇਖੋ ਵੀਰੇ,
ਕੋਈ ਵੀਰ ਆ ਕੇ ਕਹਦੇ ਵੀ
ਬਾਈ ਜੀ ਰੱਸਾ ਪਾਈਪ ਨਾ ਲਾਸ ਵਰਗੀ ਮੋਟੀ ਆ ਜਿਹੜੀ ਆਪਾਂ ਲੱਜ ਹੁੰਦੀ ਹੈਗੀ। ਆਹ ਦੇਖੋ, ਇਹ ਇੱਕ ਐ ਨਹੀਂ ਵੀ ਲੀਲੀਆਂ ਫੀਲੀਆਂ ਲਾ ਦਿਆਂਗੇ, ਗਾਈਆਂ ਦੇ ਪੁੱਤ ਲੱਗਣਗੇ ਵੀਰੇ, ਚਾਹੇ ਥੱਲੇ ਬਹਿ ਕੇ ਬੰਦਾ ਦੂਏ ਪਾਸੇ ਲੰਘ ਜੇ, ਪਰ ਇਹ ਮਸ਼ੀਨ ਤੇ ਲੱਗੀ ਆਈ ਆ।
ਸਵਾਦ।
ਸਾਡੇ ਫਾਰਮ ਤੇ ਸਾਈ ਲਾ ਲੈ ਵੀਰ, ਪੈਂਤੀ ਕਿਲੋ ਚਵਾ ਦਿਆਂਗੇ ਵੀਰੇ।
ਸੋ ਪੈਂਤੀ ਕਿਲੋ ਯਾਰ ਇਹਦੇ ਬੈੜ ਨੇ ਕੱਢਿਆ ਤਾਂ ਗਾਵਾਂ ਰੱਖਣ ਦਾ ਫਾਇਦਾ ਕੋਈ ਨਹੀਂ। ਵੱਡੀਆਂ ਵੱਡੀਆਂ ਬਹਿੜਾਂ ਤੇ ਨਾਲ ਇੱਕ ਪਾਸੇ ਨਹੀਂ ਦੂਜੇ ਪਾਸੇ ਹਰੀ ਕੇ ਪੱਤਣ ਤੋਂ ਨਹਿਰਾਂ ਨਿਕਲਦੀਆਂ, ਜਿਨ੍ਹਾਂ ਨੇ ਦੇਖੀਆਂ ਉਹ ਗੱਲ ਕਹਿਣਗੇ ਵੀ ਢਿੱਲੋਂ ਗੱਲ ਬੋਲਦਾ। ਗੱਲਾਂ ਵੀ ਕਿਸੇ ਗੱਲ ਨਾ ਹੁੰਦੀਆਂ, ਕੋਈ ਇਹ ਨਹੀਂ ਗੱਲ ਵੀ ਮੂਹਰੇ ਮੰਨ ਕੇ ਚੱਲੋ ਵੀ ਸਾਈਕਲ ਖੜਾ ਤੇ ਉਹਨੂੰ ਬੁਲਟ ਕਹੀ ਜਾਵਾਂ ਮੈਂ, ਤੇ ਬੁਲਟ ਨੂੰ ਬੁਲਟ ਹੀ ਕਿਹਾ ਜਾਂਦਾ।
ਬਿਲਕੁਲ ਵੀਰੇ, ਸਪਲਾਈ ਵੀ ਉਹ ਗਾਂ ਤੇ ਵੱਜੂ ਜਿਹੜੀ ਚੀਜ਼ ਚਲਾਉਣ ਵਾਲੀ ਹੋਊਗੀ।
ਉਹ ਨਾੜਾ ਹੀ ਦੋਨੇ।
ਮੂਹਰੇ ਨੀਲੀ ਮੂਹਰੇ ਨੀਲੀ ਫੀਲੀ ਹੋਵੇ ਵੀਰੇ, ਉੱਥੇ ਆਪਾਂ ਬੋਲੀ ਜਾਈਏ ਫਿਰ ਉੱਥੇ ਜੁੱਤੀਆਂ ਖਾਣੀ ਹੁੰਦਾ ਬਾਈ ਜੀ,
ਸੋ ਜਾਇਜ਼ ਗੱਲ ਆ, ਕਤੂਰੇ ਨੂੰ ਬੋਤਾ ਕਹੇ ਜੀ ਉਹਦਾ ਫਾਇਦਾ ਕੋਈ ਨਹੀਂ ਜਮਾ।
ਕੋਈ ਫਾਇਦਾ ਨਹੀਂ ਵੀਰੇ। ਮੈਂ ਇਹ ਚੀਜ਼ ਆਪਦੇ ਮਾਣ ਨਾਲ ਵੀ ਕਹਿ ਸਕਦਾ ਵੀ ਇਸ ਤਰ੍ਹਾਂ ਦਾ ਮਾਲ ਬਾਈ ਜੀ ਤੁਸੀਂ ਸਾਰਾ ਪੰਜਾਬ ਘੁੰਮ ਕੇ ਆ ਜਾਓ, ਇੱਕ ਥਾਂ ਜੇ ਇਕੱਠਾ ਕਿਤੇ ਹੋਇਆ ਮੈਨੂੰ ਵੀਰੇ ਵੀਡੀਓ ਆ ਕੇ ਦਿਖਾ ਦਿਓ ਤਾਂ ਉਹਦਾ ਗੱਡੀ ਦਾ ਕਿਰਾਇਆ ਫ੍ਰੀ ਦੇਊਂਗਾ ਮੈਂ।
ਜੈ ਬਾਕੀ ਇੰਨੀਆਂ ਇਕੱਠੀਆਂ ਕਰਨੀਆਂ ਬਹੁਤ ਔਖੀਆਂ।
ਹਾਂ, ਇਕੱਠੀਆਂ ਨੀਲੀਆਂ ਫੀਲੀਆਂ ਕੋਈ ਲੱਖ ਕਰ ਲੈ, ਪਰ ਇਸ ਤਰ੍ਹਾਂ ਦੇ ਗਾਈਆਂ ਦੇ ਪੁੱਤ ਬਾਈ ਜੀ ਇਕੱਠੇ ਕਰਨੇ ਖਾਲਾ ਜੀ ਦਾ ਬਾੜਾ ਨਹੀਂ ਹੈਗਾ ਇਹ।
ਸੋ ਜਾਇਜ਼ ਗੱਲ ਆ।
ਇਹ ਵੀਰੇ ਮਾਣ ਨਾਲ ਕਹਿ ਸਕਦੇ, ਮਾਣ ਬੋਲਦਾਗਾ, ਤਜਰਬਾ ਬੋਲਦਾ ਵੀਰੇ, ਇਹ ਐਵੇਂ ਬਿਨਾਂ ਗੱਲ ਤੋਂ ਨਹੀਂ ਬੋਲਿਆ ਜਾਂਦਾ
ਸੋ ਆ ਸੋ ਆ ਦੇਖੋ ਅੱਗੇ ਫੋਰ ਬਾਈ ਫੋਰ ਆ ਗਿਆ ਆਪਣੇ ਕੋਲ ਜਮਾ।
ਵੀਰੇ। ਕੱਲੀ ਕੱਲੀ ਆ ਗਈ ਚੜ੍ਹ, ਇਹ ਵੀ ਗਿੱਠ ਗਿੱਠ ਤੋਂ ਪਾਰ ਆ, ਹਰ ਇੱਕ ਨੂੰ ਲੀਲੀ ਫੀਲੀ ਨੂੰ ਬੋਲੀ ਜਾਂਦਾ, ਕੀ ਫਾਇਦਾ। ਰੋਕੀ ਵੀਰੇ ਬੂਟੇ ਵੀਰ, ਰੋਕੀ ਵੀਰ ਜੀ। ਮੈਂ ਤਾਂ ਵੀਰੇ ਮੇਰੇ ਕੰਮ ਵਾਲੇ ਵੀਰਾਂ ਦਾ ਬਚਾਇਆ ਪਿਆਂਗਾ, ਇਹਨਾਂ ਦੇ ਵਿਚਾਰਾਂ ਦੇ ਕੰਮ ਕਰਨ ਦੇ ਨਾਲ ਚੀਜ਼ਾਂ ਲਈਆਂ। ਦੇਖੋ ਵੀਰੇ, ਠੰਡੀ ਸੀਲ ਲਓ ਬਾਡੀ।
ਸੋ ਵੀਰੋ ਕਿਆ ਬਾਤ ਆ ਯਾਰ, ਕਿਆ ਬਾਤ ਆ ਜਮਾ, ਕਿਆ ਬਾਤ ਆ। ਅੱਗੇ ਇੱਧਰ ਚਰਖੇ ਦੀ ਪੂਣੀ ਚੱਕੀ ਫਿਰਦੇ ਥਾਣਾ।
ਬਾਈ ਜੀ ਵੀਰ ਨੇ ਤਾਂ ਪੰਤਾਲੀ ਕਿਲੋ ਕਹਿ ਕੇ ਦਿੱਤੀ ਆ, ਮੈਂ ਪੈਂਤੀ ਕਿਲੋ ਮੰਨ ਕੇ ਲਈ ਆ, ਪਰ ਦੰਦਾਂ 'ਚ ਸੇ ਦੰਦੀ ਆ।
ਠੀਕ ਹੈ, ਠੀਕ ਹੈ,
ਥੋੜੀ ਜੀ ਭਾਲ ਕਰਤੀ ਬੇਮਲੂਮੀਆਂ ਥਣ ਨੂੰ, ਪਰ ਪੀੜੀ ਦੇ ਪਾਵੇ ਵਰਗੇ ਥਣ ਨੇ ਵੀਰੇ। ਇੱਕ ਪਾਸੇ ਦਾ ਬੰਦਾ ਵੀਰੇ ਮੋਟਰ ਚਲਾ ਕੇ ਬਾਲਟੀ ਭਰ ਲੇ, ਇੱਕ ਪਾਸੇ ਜਿਹੜਾ ਚਬਾਵਾ ਹੋਊਗਾ ਇਹਦੇ ਥੱਲੋਂ ਬਾਲਟੀ ਭਰ ਲੇ, ਬਰਾਬਰ ਉੱਠ ਖੜੂਗਾ।
ਜਮਾ ਜਾਇਜ਼ ਗੱਲ ਆ।
ਇਹਦਾ ਚੋਣ ਬਾਈ ਜੀ ਗਵਾਂਢੀਆਂ ਦੇ ਘਰੇ ਸੁਣੂਗਾ ਹੀ ਸੁਣੂਗਾ।
ਸੋ ਵੀਰੋ ਚਰਖੇ ਦੀ ਪੂਣੀ ਅੱਜ ਦੇ ਜਵਾਕ ਦਾ ਚਰਖਾ ਜਾਣਦੇ ਨੇ, ਜਿਹੜੇ ਦੋ ਹਜ਼ਾਰ ਸਾਲ ਤੋਂ ਪਹਿਲਾਂ ਜੰਮੇ ਵੇ ਉਹ ਜਾਣਦੇ ਚਰਖਾ ਕੀ ਹੁੰਦਾ।
ਇੱਥੋਂ ਬੜਾ ਨੇੜੇ ਕੈਮਰਾ ਮਰਵਾ ਦੇ ਵੀਰੇ, ਰੋਕੀ। ਹਾਂ, ਆਹ ਦੇਖੋ ਵੀਰੇ, ਚਾਰ ਸਪੇਰੇ ਨੂੰ ਐ ਫੁੱਟ ਫੁੱਟ ਤੇ ਗਾਇਬ। ਦੇਖੋ ਵੀਰੇ, ਇਹ ਇਹ ਹਾਂਜੀ ਹਾਂਜੀ ਵੀਰੇ, ਇਹਨੇ ਜਾਣੀ ਦੀ ਜਾਣੀ ਦੀ ਦੁੱਧ ਤਾਂ ਵੀਰੇ ਚਾਲੀ ਕੱਢੂਗੀ ਇਹ, ਪਰ ਬੱਚਾ ਵੀ ਅੱਜ ਰਾਤ ਨੂੰ ਧਰ ਦੂ ਕਰਮ ਵਾਲੀ।
ਇਹ ਰੰਗ ਵਾਲੀ ਬਾਲਟੀ ਚੋਈ ਜਾਣੀ ਆ। ਠੀਕ ਆ।
ਹਾਂਜੀ,
ਤੇ ਇਹਦੇ ਬਾਰੇ ਗੱਲਾਂ ਦੋ ਹੋਰ ਬੋਲ ਜੀਏ ਜਮਾ ਯਾਰ, ਕਿਆ ਪਤਾ ਜਿਹੜੇ ਕਹਿੰਦੇ ਬਰੀਡ ਤਿਆਰ ਕਰਨੀ ਆ, ਇੱਥੋਂ ਲੈ ਕੇ ਜਿਹੇ ਜੇ ਮਰਜ਼ੀ ਸੀਮਨ ਭਰ ਲਓ, ਤੁਸੀਂ ਬਰੀਡਰ ਬਣੋਗੇ।
ਦੇਖੋ ਵੀਰੇ, ਲੇਵੇ ਦੇਖੋ ਬਾਈ ਜੀ।
ਫੋਰ ਬਾਈ ਫੋਰ ਕੰਪੈਕਟ ਹਵਾਨੇ ਜਮਾ ਹਨਾ,
ਵੀਰੇ ਲੋਕ ਕਹਿੰਦੇ ਸੀਨੇ ਵਾਲੀਆਂ ਚਾਲੀ ਗਾਈਆਂ ਦੋ ਘੰਟੇ ਚਾਰਾਂ 'ਚ ਵੇਚ ਕੇ ਉਹ ਬਹਿ ਗਿਆ ਪਾਸੇ। ਉਹ ਬਾਈ ਜੀ ਗਾਈਆਂ ਦੇ ਪੁੱਤ ਵਿਕਦੇ ਨੇ, ਮੂਹਰੇ ਆਪਾਂ ਨੂੰ ਖਰੀਦ ਕਰਨੀ ਆਉਣੀ ਚਾਹੀਦੀ ਆ। ਚਾਹੇ ਵੀਰੇ ਚੰਗੀ ਖਰੀਦ ਖੀਤੀ ਹੂ ਨਾ ਪਈ, ਉਹ ਬੱਚੇ ਦੇ ਹੱਥੇ ਰੱਸਾ ਫੜਾ ਦਿਓ ਵੀਰੇ, ਬੱਚਾ ਵੀ ਵੇਚ ਦੂਗਾ।
ਭਾ ਸਿਰ ਚੀਜ਼ ਲੈਤੀ ਵੀ ਆ,
ਹਾਂ, ਕਿਉਂ ਅੱਜ ਦਾ ਸਮਾਂ ਬਾਈ ਜੀ ਮੂਹਰੋਂ ਚੀਜ਼ ਖਰੀਦਣੀ ਔਖੀ ਆ, ਵੇਚਣੀ ਕੋਈ ਔਖੀ ਨਹੀਂ। ਜਦੋਂ ਆਪਾਂ ਮੂਹਰੋਂ ਗਲਤ ਖਰੀਦ ਲਾਂਗੇ, ਚਾਹੇ ਕਿੱਡੇ ਤੋਂ ਕਿੱਡੇ ਕਾਰੀਗਰ ਦੇ ਹੱਥ ਰੱਸਾ ਫੜਾ ਦੀ, ਉਹ ਨਹੀਂ ਵਿਕਦੀ ਵੀਰੇ, ਚੀਜ਼ ਵਿਕਦੀ ਆ।
ਚੀਜ਼ ਚੀਜ਼ ਵੇਚਦੀ ਆ ਜਮਾ।
ਕੱਢੇ ਵੀਰੇ ਬਾਹਰ।
ਅੱਗੇ ਨਾਲ ਆ ਗਈ ਜਿਹੜੀ।
ਪਰ ਨਾਲ ਬਾਈ ਜੀ ਸਿੰਗਾਂ ਵਾਲੀ ਵੀ ਅੱਜ ਆਈ ਆਪਣੇ ਫਾਰਮ ਤੇ, ਉਹਦੇ ਸਿੰਗ ਵੀਰੇ ਲਕੋਤੇ, ਬਿਲਕੁਲ ਲੁਕਣਗੇ, ਉਹਦੀ ਕੁਆਲਿਟੀ ਲੁਕਾਊਗੀ ਸਿੰਗਾਂ ਨੂੰ।
ਠੀਕ ਹੈ,
ਕੱਢੋ ਵੀਰੇ ਬਾਹਰ। ਇਹਦੇ ਸਿੰਗ ਨਹੀਂ ਬਾਈ ਜੀ ਕਿਸੇ ਨੇ ਪੁੱਛਣੇ ਹੈ, ਮੁੱਠੀ ਮੁੱਠੀ ਵਾਲੇ ਹੀ ਆ, ਪਰ ਇਹਦੇ ਅੱਖਰ ਬਾਹਲੇ ਚੰਗੇ ਨੇ ਵੀਰ ਜੀ।
ਥੱਲੇ ਲੇਵਾ ਲੂਵਾ। ਸੋ ਉਹ ਗੱਲ ਆ ਗਈ, ਕਹਿੰਦੇ ਫਲਾਣੇ ਦੀ ਨੂੰਹ ਕਾਣੀ ਹੈ, ਤਿੰਨ ਪੁੱਤਾਂ ਦੀ ਮਾਂ ਆਪ ਹੀ ਲੁਕੋਤੀ ਕਾਣੀ ਉਹ।
ਬਿਲਕੁਲ ਵੀਰੇ ਲੁਕ ਜਾਣੀ ਆ।
ਸੋ ਜਾਇਜ਼ ਕਿਆ ਬਾਤਾਂ, ਜਦੋਂ ਤਿੰਨ ਪੁੱਤ ਕਮਾਉਣਗੇ ਕਿਹਨੇ ਕਿਹੜਾ ਕਾਣੀ ਦਾ ਪੁੱਤ ਆ ਇਹ। ਸੋ ਉਹ ਗੱਲ ਆ ਜਮਾ, ਦੇਖੋ ਇਹਦੇ ਸਿੰਗ ਇਹਦੇ ਲੇਵੇ ਨੇ ਲੁਕੋ ਤੇ ਤੇ ਪਰ ਜਿੱਦੇ ਦੁੱਧ ਚੱਲੀ ਉਹਦੇ ਜਮਾ ਇਹਦਾ ਮੰਨ ਕੇ ਚੱਲ ਸਿੰਗਾਂ ਦੀ ਗੱਲ ਹੀ ਨਹੀਂ ਹੋਣੀ ਉਹਦੇ।
ਹਾਂਜੀ ਹਾਂ ਬਾਈ ਜੀ, ਮਾਰਕੀਟ ਰੇਟ ਦੇ ਨਾਲੋਂ ਪੈਂਤੀ ਹਜ਼ਾਰ ਘੱਟ ਦੇਵਾਂਗੇ, ਪੈਂਤੀ ਹਜ਼ਾਰ ਘੱਟ ਦੇਵਾਂਗੇ।
ਪੈਂਤੀ।
ਇਹ ਬੈੜ ਨੇ ਬੱਚਾ ਧਰਤਾ, ਸੁਬਾ ਜੇਰ ਇਹਦੀ ਖੂੰਜੇ 'ਚ ਪਈ ਆ। ਤੇ ਵੀਰੇ ਐ ਮੰਨ ਕੇ ਚੱਲੋ ਇਹ ਪਰਸੋਂ ਨੂੰ ਵੀ ਇਹਦਾ ਅਠਾਈ ਤੋਂ ਤੀਹ ਲੀਟਰ ਮਿਣ ਦਿਆਂਗੇ। ਇਹਦੀ ਕੁਆਲਿਟੀ ਨੇ ਦੁੱਧ ਦੇਣਾ ਵੀਰ ਜੀ।
ਸੋ ਦੇਖੋ ਤੇ ਲੇਵਾ ਜਮਾ ਕਿਆ ਬਾਤ ਆ ਹਨਾ, ਗੁਲਾਬੀ ਗੁਲਾਬੀ ਹਵਾਨਾ ਜਮਾ ਇਹਦਾ
ਬਿਲਕੁਲ ਵੀਰੇ ਬਿਲਕੁਲ। ਤੇ ਐਡੇ ਵੀ ਮਾੜਾ ਜਿਹਾ ਬੋਲਦੇ ਇੱਥੇ ਹੀ ਰੋਕੋ ਬੂਟੇ ਵੀਰ। ਇਹ ਦੇਖੋ ਵੀਰੇ, ਜਿਹੜੀ ਆਪਣੀ ਲੰਮੀ ਗੱਡੀ ਹੁੰਦੀ ਆ ਲਿਮੋਜਿਨ, ਇਹਦੀ ਕੁਆਲਿਟੀ ਉਹ ਆ।
ਤੇ ਨਾੜਾ।
ਆਹ ਦੇਖੋ ਇੱਥੋਂ ਉੱਠਦੀ ਜਾਂਦੀ ਆ, ਬਰੀਕੀ ਇਹਦੀ ਬਾਹਲੀ ਆ, ਪਰ ਗਰਮੀ 'ਚ ਪੱਖਾ ਤਾਂ ਮੰਗੂਗੀ, ਪਰ ਪੱਖੇ ਦੇ ਨਾਲ ਨਾਲ ਬਾਈ ਜੀ ਇਹ ਜੋ ਦਸੀ ਬਾਅਦ ਤੇਰੇ ਮੋਬਾਈਲ 'ਚ ਟੀ ਕਿਹਾ ਕਰੂ ਨਾ, ਫਿਰ ਉਦੋਂ ਵੀ ਦੱਸੂ ਵੀ ਮੈਂ ਕਿੰਨੇ ਦਾ ਪਾਉਣੀ ਆ ਇਹ।
ਠੀਕ ਹੈ, ਹਾਂ ਜਾਇਜ਼ ਗੱਲ ਆ ਜਮਾ।
ਇਹ ਦੁੱਧ ਵਾਲਾ ਪੁੱਤ ਆ ਵੀਰੇ, ਇਹੋ ਜਿਹੀ ਗਊ ਨੂੰ ਨਾ ਡੰਗ ਦਾ ਚਾਰ ਕਿਲੋ ਹੀ ਦਾਣਾ ਪੈ ਜੇ ਨਾ, ਫੇਰ ਵੀ ਦੁੱਧ ਕੱਢ ਜਾਂਦੀ ਆ
ਕਹਿਣ ਦਾ ਭਾਵ ਆ ਤੀਹ ਬੱਤੀ ਤੋਂ ਬਾਹਰ ਵਾਲੀਆਂ,
ਵੀਰੇ। ਬਾਹਰ ਵਾਲੀਆਂ ਨੇ ਵੀਰਾਂ ਦੀ ਡਿਮਾਂਡ, ਵੀਰਾਂ ਦੀ ਡਿਮਾਂਡ ਤੇ ਵੀਰੇ ਥੋੜਾ ਜਿਹਾ ਕੰਪੀਟੀਸ਼ਨ ਕਰਕੇ ਆਪਾਂ ਇੱਕ ਵਾਰ ਕਮਾਈ ਵਾਲੇ ਪਾਸੇ ਨਹੀਂ ਜਾਣਾਗਾ, ਪਰ ਵੀਰਾਂ ਦਾ ਪਿਆਰ ਖੱਟਣਾਗਾ ਤੇ ਇੱਕ ਵਾਰ ਦੱਸਣਾਗਾ ਵੀ ਚਾਰ ਘੰਟੇ 'ਚ ਚਾਲੀ ਵੇਚੀਆਂ ਨੇ।
ਜਾਇਜ਼ ਗੱਲ ਆ।
ਹਾਂਜੀ,
ਅੱਗੇ ਆਪਣੇ ਨਾਲ ਐਚ ਐਫ ਇੱਕ ਹੋਰ ਖੜੀ ਆ ਵੱਡੀ,
ਇੱਕ ਚੀਜ਼ ਹੋਰ ਬੋਲ ਦਈਏ ਬਾਈ ਜੀ, ਕ੍ਰੈਡਿਟ ਕਾਰਡ ਤੇ ਵੀ ਪੇਮੈਂਟ ਚੱਕੀ ਜਾਊਗੀ, ਚਾਹੇ ਤੁਹਾਡੀ ਪੰਜ ਲੱਖ ਦੀ ਲਿਮਟ ਹੈਗੀ। ਉਹ ਵੀਰਾਂ ਦੇ ਪਿਆਰ ਸਦਕਾ ਵੀਰੇ ਆਪਣੇ ਕੋਲ ਇੱਕ ਸਕੀਮਾਂ ਹੈਗੀਆਂ ਨੇ, ਤੁਹਾਡਾ ਕ੍ਰੈਡਿਟ ਕਾਰਡ ਦੇ ਨਾਲ ਗਊ ਦੇ ਨਾਲ ਨਾਲ ਵੀਰ ਜੀ ਤੇ ਗਾਂ ਦਾ ਜਿਹੜਾ ਪੈਸੇ ਲਾਉਣ ਦੇ ਨਾਲ ਨਾਲ ਤੇ ਟਰਾਂਸਪੋਰਟ ਦਾ ਕਿਰਾਇਆ ਵੀ ਵਿੱਚੋਂ ਹੋ ਜਾਊਗਾ। ਤੁਹਾਨੂੰ ਵੀਹ ਤੀਹ ਹਜ਼ਾਰ ਨਾਲ ਨਗਦ ਲੋੜ ਆ ਕੋਈ ਸਮਾਨ ਲਿਆਉਣ ਨੂੰ ਗਊਆਂ ਖਾਤਰ, ਉਹ ਵੀ ਤੁਹਾਨੂੰ ਨਗਦ ਦਿੱਤਾ ਜਾਊਗਾ, ਪਰ ਤੁਹਾਡੇ ਕ੍ਰੈਡਿਟ ਕਾਰਡ ਦੀ ਲਿਮਟ ਹੋਣੀ ਜ਼ਰੂਰੀ ਆ।
ਠੀਕ ਹੈ, ਸਾਰੀ ਸੁਵਿਧਾ ਹੈਗੀ ਆ ਜਮਾ।
ਹਾਂਜੀ ਹਾਂਜੀ ਹੈਗੀ ਆ ਵੀਰੇ, ਲਿਆਓ ਕੱਢੋ ਵੀਰੇ।
ਤੇ ਅੱਗੇ ਬਾਈ ਜਿਹੜੀ ਨਾਲ ਆਪਾਂ ਦੇਖੀ ਜਾਂਦੇ ਐਚ ਐਫ, ਜਿਹੜੇ ਮੇਲੇ ਤੇ ਨਾਲਾਂ ਦੇਖਣ ਨੂੰ ਮਿਲਦੀਆਂ ਆਪਾਂ ਨੂੰ ਹਨਾ।
ਬਾਈ ਜੀ ਇਹ ਜਿਹੜਾ ਨਾ ਜੋੜਾ ਆ ਗਈਆਂ ਬਹਿੜਾਂ, ਇਹ ਆਪਾਂ ਕੋਈ ਵੀ ਵੀਰ ਸਾਈ ਲਾਵੇ ਅਸਲ ਵਿੱਚ ਚਵਾ ਕੇ ਦੇਵਾਂਗੇ ਲੈਬ ਚਵਾਈਆਂ, ਪਰ ਸਾਨੂੰ ਇੱਥੇ ਕਿ ਤੱਕਰ ਪਤਾ ਵੀ ਇਹ ਕਿਹਨੇ ਵੀਰੇ ਸੂਣ ਦੇਣੀਆਂ ਨੇ। ਇਹ ਵੀਰੇ ਕੱਲੀ ਕੱਲੀ ਗਊ ਜਿਹੜੀ ਆਹ ਗਊ ਆਈ ਆ, ਹਜ਼ਾਰ ਗਊ ਵਾਲੇ ਫਾਰਮ ਦੇ ਵਿੱਚੋਂ ਆਈ ਆ ਵੀਰੇ। ਤਕਰੀਬਨ ਇਹਦਾ ਜਿਹੜਾ ਟੈਗ ਹੈਗਾ ਛੇ ਸੌ ਉਨਾਨਵੇਂ ਨੰਬਰ ਆ।
ਠੀਕ ਹੈ,
ਚਾਰ ਫਾਰਮ ਮੇਰਾ ਵੀਰ ਚਲਾ ਰਿਹਾ, ਸਰਪੰਚ ਸਾਹਿਬ ਵਾਲੇ ਫਾਰਮ ਚੋਂ ਆਈ ਆ ਵੀਰੇ। ਇਹਦਾ ਟਾਈਮ ਬਾਈ ਜੀ ਅੱਜ ਚੌਦਾਂ ਦਿਨ ਬਾਕੀ ਪਿਆ ਹੈਗਾ। ਤੁਸੀਂ ਇੱਥੋਂ ਕੈਮਰਾ ਮਰਵਾ ਦਿਓ ਵੀਰੇ। ਇਹਦਾ ਜਿਹੜਾ ਜਾਨੀ ਦੀ ਪਹਿਲੇ ਸੂਏ ਦਾ ਦੁੱਧ ਦਾ ਰਿਕਾਰਡ ਆ, ਹਜੇ ਛੇ ਦੰਦ ਹੋਈ ਨੇ, ਕੰਨੀਆਂ ਰਹਿੰਦੀਆਂ ਵੀਰੇ ਬਾਕੀ।
ਹੂੰ ਠੀਕ ਹੈ,
ਇਹਦਾ ਰਿਕਾਰਡ ਬਹੁਤ ਜ਼ਿਆਦਾ ਹੈਗਾ, ਪਰ ਆਪਾਂ ਇੱਥੇ ਵੀਰ ਨੂੰ ਦੱਸਾਂਗੇ। ਇਹ ਵੀਰੇ ਮਾਣ ਵਾਲੇ ਡਰਮ ਨੂੰ ਢੱਕਣ ਲਾ ਕੇ ਉਦੋਂ ਬਾਅਦ ਨਾਲ ਕੈਨੀ ਲਾਉਣੀ ਪਊਗੀ ਦੁੱਧ ਨੂੰ ਵੀਰ ਜੀ ਇਹਦੀ।
ਠੀਕ ਹੈ, ਚਾਲੀ ਕਿਲੋ ਤੋਂ ਬਾਹਰ ਵਾਲੀ ਆ।
ਬਾਹਰ ਵਾਲੀ ਫਿਰ ਜਾਊ ਵੀ ਵੀਰੇ ਕੱਲੀ ਬਲੈਰੋ ਚ ਇਹ, ਤੇ ਉਹ ਵੀ ਵੀਰੇ ਚਾਲੀ ਤੋਂ ਬਾਹਰ ਵਾਲੀ ਆ ਬੱਸੀ ਵੀ।
ਇਹਨੂੰ ਤੋਰੀ ਕੱਲੀ ਨੂੰ ਮਾੜੀ ਨੂੰ। ਸੋ ਬੱਚੀ ਦੀ ਜਾਤ ਪਾਤ ਚੈੱਕ ਕਰੋ, ਆਹ ਨਾੜਾ ਬਰੀਕੀਆਂ ਦੇ ਵਿੱਚ ਯਾਰ ਕਿਆ ਬਾਤ ਆ, ਫਿਟਨੈਸ ਕੰਪੈਕਟ ਹਵਾਨਾ ਜਮਾ ਹਨਾ।
ਬਿਲਕੁਲ ਵੀਰੇ, ਬਾਕੀ ਲੋਕਾਂ ਨੂੰ ਇਹ ਨਹੀਂ ਵੀ ਦੋ ਮੰਗ ਲਈਏ, ਢਾਈ ਮੰਗ ਲਈਏ, ਉਹ ਕੰਮ ਵੀ ਨਹੀਂ ਵੀਰੇ।
ਠੀਕ ਹੈ,
ਹੈ ਮਾਲ ਇਹ ਵੀ ਆਪਣਾ ਉਸੇ ਭਾਈ ਆ ਵੀਰੇ।
ਠੀਕ ਹੈ। ਇਹ ਨਹੀਂ ਗੱਲ ਜੇ ਨਾੜਾਂ ਜਿਹੀਆਂ ਆ ਗਈਆਂ, ਵੱਡੀ ਆ ਗਈ,
ਹਾਂਜੀ ਵੀਰੇ, ਕੁਛ ਵੀ ਨਹੀਂ, ਪਰ ਦੁੱਧ ਵੀਰੇ ਆ ਵੀ ਬੱਚਾ ਚਾਲੀ ਵਾਲਾ ਵੀਰੇ, ਉਹ ਇਦੋਂ ਜ਼ਿਆਦਾ ਦੇਊ। ਇਹਦੀ ਕੰਮ ਬਰੀਕੀ ਵਾਲੀ ਆ ਵੀਰੇ ਬੈਠ ਦੀ।
ਠੀਕ ਹੈ, ਵੀ ਨਾ ਜੇ ਬੋਲਦੇ ਜੇ ਆਪਾਂ ਫਲਾਨਾ ਜੀ ਧੌਂਕਾ ਜੀ, ਫਿਰ ਦੋ ਲੱਖ ਮੰਗ ਲਿਓ, ਉਹ ਵੀ ਸਵਾਦ ਜਾਣੀ ਆਉਂਦਾ ਹਨਾ।
ਹਾਂਜੀ ਵੀਰੇ, ਸਭ ਤੋਂ ਵੱਡੀ ਕਾਲਾ ਬਾਜ਼ਾਰੀ ਚੱਲ ਰਹੀ ਆ ਅੱਜ। ਅੱਜ ਸਿਰਫ ਛੋਟੀਆਂ ਬੱਸੀਆਂ ਪਾਲਕ ਦੇ ਨਾਂ ਤੇ ਕਾਲਾ ਬਾਜ਼ਾਰੀ ਬਾਹਲੀ ਚੱਲ ਰਹੀ ਹੈਗੀ। ਉਹ ਕੋਈ ਫਾਇਦਾ ਨਹੀਂ ਹੁੰਦਾ ਵੀਰੇ, ਕਿਸੇ ਨੂੰ ਗੁੰਮਰਾਹ ਕਰਨਾ, ਕਿਸੇ ਦੇ ਵੀਰੇ ਜੇਬ ਤੇ ਡਾਕਾ ਮਾਰਨਾ, ਇਹ ਕਿਸੇ ਨੂੰ ਕੋਈ ਅਧਿਕਾਰ ਨਹੀਂ ਹੈਗਾ।
ਸੋ ਜਮ
ਹੱਕ ਨਾਲ ਕਮਾਓ, ਜਾਇਜ਼ ਕਮਾਓ, ਲੰਮਾ ਸਮਾਂ ਚੱਲੋ
ਸੋ ਫਿਰ ਆਹ ਜਿੰਨੀਆਂ ਬੈੜ ਦੇ ਨਾੜਾਂ ਵਗੈਰਾ, ਇਹਨੂੰ ਆਪਾਂ ਬਰੂਟ ਕਹਿ ਦਈਏ, ਸਰੂਟ ਕਹਿ ਦਈਏ, ਪਰ
ਵੀਰੇ। ਬੈਠ ਪਰ ਇਹ ਉਹ ਨਹੀਂ ਵੀਰੇ, ਬੈਠ ਤਾਂ ਤੁਸੀਂ ਨੇੜੇ ਹੋ ਜਾਓ ਵੀ ਕੀ ਆ।
ਸੋ
ਇਹ ਕੱਲੀ ਬਲੈਰੋ ਦੇ ਵਿੱਚ ਜਾਣ ਵਾਲਾ ਬੱਚਾ ਵੀਰੇ, ਇਹ ਲੀਲੀ ਫੀਲੀ ਆ ਦੇਖੋ, ਇਹ ਕੱਚੀ ਕੱਚੀ ਆ ਵੀਰੇ, ਇਹ ਵੀ ਪੰਦਰਾਂ ਦਿਨ ਦੀ ਬਾਕੀ ਆ।
ਨਾੜਾਂ
ਤੁਸੀਂ ਬੈਠ ਦੇਖ ਲਓ ਬਾਈ ਜੀ।
ਬਾਕੀ ਯਾਰ ਵੱਡੀ ਬੁੱਢੀ ਹਨਾ, ਰਿਕਾਰਡ ਤੋੜੀਆ ਜਮਾ ਯਾਰ।
ਹਾਂਜੀ,
ਦੂਜੇ ਪਾਸੇ ਦੇਖੋ ਯਾਰ ਕਿਆ।
ਰਿਕਾਰਡ ਤੋੜਾ ਵੀਰੇ ਇਹਦਾ। ਪਰ ਆਪਾਂ ਜਾਣੀ ਦੀ ਜਿਹੜੀਆਂ ਬੈੜਾਂ ਨੇ ਤਕਰੀਬਨ ਛੱਬੀ ਨਾਗ ਆ ਵੀਰੇ ਸਾਡੇ ਕੋਲ ਜਿਹੜੇ, ਉਹਨਾਂ ਦਾ ਬਾਇਓਡਾਟਾ ਆ ਚੁੱਕਿਆ ਲਿਖਤੀ ਰੂਪ 'ਚ, ਲਿਖਤੀ ਰੂਪ 'ਚ ਹੀ ਅੱਗੇ ਦੇਣਾ ਵੀਰਾਂ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ।
ਇੱਕ ਹਜ਼ਾਰ ਦੇ ਲਾਟ ਦੇ ਵਿੱਚ ਵੀਰੇ ਕਮਾਈ ਨਹੀਂ ਕਰਨੀ, ਇੱਕ ਪਿਆਰ ਖੱਟਣਾ ਤੇ ਚਾਰ ਘੰਟਿਆਂ 'ਚ ਮਾਲ ਵੇਚ ਕੇ ਵਿਹਲੇ ਹੋਣਾ।
ਤੇ ਅੱਗੇ ਆਪਾਂ ਸੂਈ ਵੀ ਦੇਖੀ ਜਾਂਦੇ ਆਪਣੀ।
ਬਾਈ ਜੀ ਲੋਕ ਆਰ ਸ਼ਹਿਰ ਮੰਗਦੇ ਆ, ਪਰ ਵੀ ਇੱਥੇ ਕਹਿਰ ਸਾਰ ਆਈ ਸੀਗੀ ਵੱਡੇ ਦੁੱਧ ਵਾਲੀ ਐਸੇ ਦਿਨਾਂ 'ਚ, ਤੇ ਵੀਰੇ ਫਿਰ ਇੱਕ ਹਜ਼ਾਰ ਵੀ ਆਰ ਸ਼ਹਿਰ ਆ ਗਈ। ਸਾਰੇ ਸਿਆਲ ਦੀ ਬਾਈ ਜੀ ਲੰਬ ਕੇ ਹਟ ਗਏ, ਲੰਬ ਲੰਬ ਜਿਹੜਾ ਪਾਸੇ ਆਲੇ ਦੁਆਲੇ ਘੁੰਮ ਘੁੰਮ ਕੇ, ਪਰ ਇਹਦੇ ਨਾਲ ਦਾ ਬੱਚਾ ਨਹੀਂ ਮਿਲਿਆ ਵੀਰੇ। ਇਹ ਆਖਰ ਨੂੰ ਐਂਡ ਵਾਲੇ ਸੀਜ਼ਨ ਦੇ ਵਿੱਚ ਮਿਲਿਆ ਬਾਈ ਜੀ। ਇਹ ਜਿਹੜੇ ਵੀਰ ਨੂੰ ਦੇਵਾਂਗੇ, ਜਾਰੀ ਦੋਸਤੀ ਦੇ ਵਿੱਚ ਬੱਚਾ ਦੇਵਾਂਗੇ, ਦੇਵਾਂਗੇ ਉਹਨੂੰ ਜਿਹਨੇ ਫਾਰਮ ਦਾ ਕੰਮ ਕਰਨਾਗਾ। ਇਹ ਬੈਡ ਨੂੰ ਵੀਰੇ ਦੋ ਘੰਟੇ ਹੋਇਆ ਸੂਈ ਨੂੰ, ਇਹਦਾ ਤਕਰੀਬਨ ਐ ਮੰਨੋ ਬੱਚਾ ਚੰਗਾ ਕੇ ਵੀ ਚਾਰ ਤੋਂ ਪੰਜ ਕਿਲੋ ਬੌਲਾ ਕੱਢਤਾ ਵੀਰੇ। ਜਿਹੜਾ ਵੀਰ ਮਰਜ਼ੀ ਸਾਈ ਲਾ ਲੈ, ਚਾਲੀ ਕਿਲੋ ਚਵਾ ਕੇ ਦੇਵਾਂਗੇ। ਤੋਰੀ ਸਰਪੰਚ ਸਾਹਿਬ ਵੀਰ ਮਰ।
ਬੱਚਾ ਕੀ ਦੇਤਾ ਨੇ?
ਹਾਂਜੀ, ਬੱਸੀ ਦਿੱਤੀ ਆ ਵੀਰੇ, ਬੱਸੀ ਨਹੀਂ ਲਿਜਾਣੀ ਹੂ, ਕਟਾਉਣੀ ਹੂ ਤਾਂ ਪੰਦਰਾਂ ਹਜ਼ਾਰ ਦੀ ਬੱਸੀ ਲਾਜ਼ਮੀ ਕੱਟਾਂਗੇ
ਬੱਚਾ ਪੰਦਰਾਂ ਹਜ਼ਾਰ ਦੀ ਬੱਚੀ, ਤੇ ਪਰ ਬੱਚੀ ਛੱਡਣੀ ਕਿਉਂ ਨਹੀਂ ਇਹਦੀ ਆ ਸਿਸਟਮ।
ਵੀਰੇ। ਸੌਦਾ ਹੋਏ ਤੋਂ ਬਾਅਦ ਉਹਦੇ ਨਾਲ ਦੀ ਨਾਲ ਪੰਦਰਾਂ ਹਜ਼ਾਰ ਕੱਟਾਂਗੇ, ਇਹ ਨਹੀਂ ਵੀ ਪੰਜ ਦਿਨ ਨੂੰ ਜਾਂ ਦਸ ਦਿਨ ਨੂੰ।
ਠੀਕ ਹੈ ਜਮਾ।
ਹਾਂਜੀ
ਸੋ ਬੈੜ ਕਾਹਦੀ ਆ ਯਾਰ, ਬੈੜ ਦਾ ਪੁੱਤ ਆ ਜਮਾ ਨਜ਼ਾਰੇਦਾਰ, ਤੇ ਇਹੋ ਜਿਹਾ ਲਵਾਉਂਦੇ ਆ ਫਿਰ ਡਰਮ ਨੂੰ ਢੱਕਣ ਜਮਾ।
ਬਾਈ ਜੀ, ਡਰਮ ਨੂੰ ਢੱਕਣ ਲਾ ਕੇ ਬਚਾਊਗੀ ਤੋਰ ਸਰਪੰਚ ਸਾਹਿਬ ਵੀਰ।
ਠੀਕ ਹੈ,
ਤੇ ਥਣ ਦੇਖੋ ਵੀਰੇ, ਲੇਵਾ ਦੇਖੋ, ਅਗਲਾ ਐਵੇਂ ਲੀਲੀ ਫੀਲੀ ਨੂੰ ਕਹਿਣ ਦਾ ਚਾਲੀ ਕਿਲੋ ਵੀਰੇ, ਉਹ ਚਾਲੀ ਕਿਲੋ ਲੀਲੀਆਂ ਫੀਲੀਆਂ ਨਹੀਂ ਕੱਢਦੀਆਂ ਵੀਰੇ, ਇਹੋ ਜਿਹੇ ਗਾਈਆਂ ਦੇ ਪੁੱਤ ਕੱਢਦੇ ਨੇ
ਮਗਰ ਜਰਸੀ ਟਾਈਪ 'ਚ ਬੱਚਾ ਆ ਗਿਆ ਹਨਾ।
ਵੀਰੇ। ਬੱਚਾ ਪਿਓਰ ਜਰਸੀ ਦਾ, ਉਹ ਬਾਇਓਡਾਟਾ ਆਪਾਂ ਸਾਰਾ ਦੇਵਾਂਗੇ ਲਿਖਤ, ਬਹੁਤ ਸ਼ੌਕੀਨ ਬੰਦੇ ਕੋਲੋਂ ਆਈ ਆ ਵੀਰ ਕੋਲੋਂ ਇਹ।
ਠੀਕ ਹੈ।
ਹਾਂਜੀ, ਅੰਦਰ ਵੀਰੇ ਮੋਟਾ ਮੋਟਾ ਦੱਸ ਦਿਆਂਗੇ, ਕੱਲ ਨੂੰ ਕੋਈ ਵੀਰ ਨਾ ਆਵੇ ਖਾਲੀ ਮੁੜੂ।
ਤੇ ਅੱਗੇ ਜਿਹੜਾ ਅੰਦਰ ਮਾਲ ਦੇਖੀ ਜਾਂਦੇ ਜੀ ਆਪਾਂ।
ਛੱਬੀ ਤਰੀਕ ਨੂੰ, ਦੂਜੇ ਮਹੀਨੇ ਛੱਬੀ ਤਰੀਕ ਨੂੰ ਬੁੱਧਵਾਰ ਨੂੰ ਜਾਣੀ ਦੀ, ਪਰਸੋਂ ਨੂੰ ਸਵੇਰ ਆ ਜਾਓ ਸਾਢੇ ਅੱਠ ਵਜੇ ਵੀਰੇ, ਸੌਦੇ ਚਾਲੂ ਕਰ ਦਿਆਂਗੇ। ਕੱਲਾ ਕੱਲਾ ਕਰਕੇ ਨਗ ਵੇਚਾਂਗੇ, ਬੋਲੀ ਕਿਸੇ ਕਿਸਮ ਦੀ ਨਹੀਂ ਹੋਊਗੀ। ਜਿਵੇਂ ਕਿਸੇ ਵੀਰ ਨੇ ਆਹ ਬੈੜ ਮੰਗ ਲਈ, ਅਸੀਂ ਉਹਦੀ ਇੱਕ ਘੰਟਾ ਵੇਟ ਕਰਾਂਗੇ, ਬਾਹਰੋਂ ਰੇਟ ਪਤਾ ਕਰਕੇ ਮਾਰਕੀਟ ਨੂੰ ਪੰਦਰਾਂ ਤੋਂ ਵੀਹ ਹਜ਼ਾਰ ਦਾ ਵੀਰੇ ਲਾਜ਼ਮੀ ਫਾਇਦਾ ਕਰਾਂਗੇ। ਵੈਰਾਈਟੀ ਸਾਰੀ ਆ, ਵੀਹ ਤਾਜ਼ੀਆਂ ਸੂਈਆਂ ਨੇ, ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਆ, ਟਰਾਂਸਪੋਰਟ ਦਾ ਪੰਜਾਬ ਪੰਜਾਬ ਦਾ ਤੇਰਾਂ ਰੁਪਏ ਕਿਲੋਮੀਟਰ ਆ। ਜਿਹੜੇ ਵੀਰ ਨੇ ਦੂਰੋਂ ਆਉਣਾ, ਇੱਕ ਦੂਜੇ ਨਾਲ ਸਾਂਝੀ ਪਾਵਾਂਗੇ, ਮਹਿੰਗੀ ਪੈਣ ਨਹੀਂ ਦਿੰਦੇ।
ਗੱਡੀ ਦੇ ਰੇਟ ਤੇ ਵੀਰ ਆਦੇ ਪਿੰਡੋਂ ਪੁੱਛ ਲੈ, ਜੇ ਇੱਕ ਹਜ਼ਾਰ ਦਾ ਨਾ ਫਾਇਦਾ ਹੋਵੇ ਵੀਰੇ ਤਾਂ ਵੀ ਦੇਣਦਾਰ ਹੋਵਾਂਗੇ। ਇਹ ਬੈੜ ਵੀਰੇ ਕੱਲ ਤਾਜੀ ਸੂਈ ਆ, ਸਤਾਈ ਅਠਾਈ ਕਿਲੋ ਲਈ ਆ, ਮੇਰੇ ਪਿੰਡ ਦੀ ਸੀਨੀਵਾਲ ਦੀ ਇਹ।
ਠੀਕ ਹੈ।
ਤੇ ਆਹ ਵੀਰੇ ਪਿਛਲੇ ਰਾਤ ਚ ਬਾਕੀ ਸੀਗੀ, ਬਚ ਗਈ ਸੀਗੀ, ਹੁਣ ਇਹ ਬਾਈ ਕਿਲੋ ਤੇ ਗਈ ਆਗੀ।
ਠੀਕ ਹੈ।
ਮੂੰਹੋਂ ਵੀਰੇ ਛੇ ਦੰਦ ਆ ਗਈ। ਆਹ ਬੈੜ ਤਾਜੀ ਸੂਈ ਆ ਵੀਰੇ, ਵੀਹ ਤੋਂ ਇੱਕੀ ਕਿਲੋ ਦੇ ਘਰਾਂ ਚ ਆ ਬਾਈ ਜੀ, ਸੂਆ ਹੋ ਸਕਦਾ ਤੀਜਾ ਹੋਵੇ ਇਹ।
ਠੀਕ ਹੈ।
ਹਾਂਜੀ, ਆਹ ਵੀਰੇ ਗਰਲੈਂਡੋ ਸੁਬਾ ਹੀ ਸੂਈ ਆ, ਇਹ ਬਾਈ ਜੀ ਬਾਹਠ ਹਜ਼ਾਰ ਦੀ ਦੇ ਦੂੰਗਾ, ਦੋ ਦੰਦ ਦਾ ਪਿਓਰ।
ਠੀਕ ਹੈ।
ਪਿਓਰ ਦੋ ਦੰਦ ਦਾ ਬਾਹਠ ਹਜ਼ਾਰ ਦੀ ਦੇ ਦੂੰਗਾ। ਦੁੱਧ ਬਾਈ ਜੀ ਪੰਦਰਾਂ ਕਿਲੋ ਦੇ ਘਰਾਂ 'ਚ ਬੜੀ ਆਰਾਮਦਾਰੀ ਨਾਲ ਦੇਊਗੀ। ਆਹ ਬੈੜ ਚੱਲ ਮੁੰਡਿਆਂ ਨੇ ਇੱਥੇ ਲਾਤੀ, ਹੋ ਸਕਦਾ ਆਪਾਂ ਲਾਟ 'ਚ ਵੇਚੀ ਨੇ, ਥੋੜੀ ਜਿਹੀ ਅੰਦਰ ਜੇਰ ਰਹਿ ਗਈ ਸੀਗੀ।
ਠੀਕ ਹੈ।
ਕਾਹਨੂੰ ਆਪਾਂ ਕਿਸੇ ਦੀ ਜੇਬ ਤੇ ਡਾਕਾ ਮਾਰਨਾ, ਅਸੀਂ ਵਪਾਰੀ ਦਾ ਨਫਾ ਕਮਾਉਂਦਾ ਹੀ ਹੁੰਦਾਗਾ।
ਠੀਕ ਹੈ।
ਇਹ ਚਲੋ ਆਪਾਂ ਵੇਚਦੇ ਨਹੀਂ, ਜੇ ਕਿਸੇ ਵੀਰ ਨੇ ਲਿਜਾਣੀ ਹੋਈ ਤਾਂ ਭਾਅ 'ਚ ਦੇ ਦਿਆਂਗੇ।
ਜੇ ਰਹੀ ਦੱਸ ਕੇ ਦੇਵਾਂਗੇ।
ਹਾਂ, ਦੱਸ ਕੇ ਵੀਰੇ, ਉਹਦਾ ਦਵਾਈ ਭਰਾਤੀ ਓਕੇ ਆ, ਪਰ ਫੇਰ ਵੀ ਯਾਰ ਜਿਹੜੀ ਚੀਜ਼ ਆ ਸੱਚ ਤਾਂ ਸੱਚ ਆ ਨਾ ਬਾਈ ਜੀ, ਕੀ ਫਾਇਦਾ ਹੈਗਾ।
ਠੀਕ ਹੈ।
ਆਹ ਜਰਸੀ ਵੀਰੇ ਤਾਜੀ ਸੂਈ ਆ, ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਆ ਵੀਰੇ ਦੇ ਥੱਲੇ। ਤੇ ਆਹ ਵੀਰੇ ਸੂਣ ਵਾਲੀ ਹੈਗੀ, ਇਹ ਵੀ ਭਾਅ ਚ ਦੇ ਦਿਆਂਗੇ ਵੀਰੇ, ਜਰਸੀ ਤੇ ਸਾਹੀਵਾਲ ਕ੍ਰਾਸ ਆਗਾ। ਆਹ ਵੱਡੀ ਵੀਰੇ ਦੋ ਦੰਦ ਆ ਗਈ ਆ, ਇਹ ਬਾਈ ਜੀ ਆਪਾਂ ਦੇ ਦਿਆਂਗੇ ਅਠਾਹਠ ਹਜ਼ਾਰ ਦੀ। ਉਦੋਂ ਅੱਗੇ ਐਰਸਾਇਰ ਆ ਗਈ ਵੀਰੇ, ਉਹ ਵੀ ਭਾਅ ਚ ਦੇ ਦਿਆਂਗੇ। ਤੇ ਇਕੱਤੀ ਨਗ ਆਪਾਂ ਕੈਮਰੇ ਸਾਹਮਣੇ ਕਰਤੇ, ਸੱਤ ਹੋਰ ਆਉਣਗੇ। ਜਿਹੜੇ ਸੱਤ ਆਉਣਗੇ ਉਹਦੇ ਵਿੱਚੋਂ ਚਾਰ ਵੀਰੇ ਵੱਡੀਆਂ ਜਰਸੀਆਂ ਨੇ ਟੌਪ ਦੀਆਂ ਪੱਚੀ ਤੋਂ ਤੀਹ ਕਿਲੋ ਵਾਲੀਆਂ, ਤੇ ਤਿੰਨ ਉਹਦੇ ਵਿੱਚ ਐਚ ਐਫ ਵੱਡੀਆਂ ਹੈਗੀਆਂ, ਦੋ ਚਾਰ ਬਹਿਣਾ ਹੋਰ ਵੀ ਆ ਜਾਣਗੀਆਂ।
ਠੀਕ ਹੈ।
ਕੱਲ ਨੂੰ ਕੋਈ ਨਾ ਹੋਵੇ, ਪਰਸੋਂ ਆਵੇ। ਐਂਡ ਤੇ ਗੱਲ ਲਾਜ਼ਮੀ ਕਹਿਣਾ ਵੀਰੇ, ਸਾਡੇ ਫਾਰਮ ਕਿਤੋਂ ਵੀ, ਪਰ ਸਾਡੇ ਫਾਰਮ ਚੋਂ ਵੀਰੇ ਗਊ ਖਰੀਦਣੀ ਆਦੀ ਦੇਖ ਕੇ ਨਿਰਖ ਪਰਖਣਾ ਖਰੀਦੋ, ਕਿਉਂਕਿ ਸਾਹ ਵਾਲੀ ਚੀਜ਼ ਆ ਵੀਰੇ, ਘਰ ਦੀ ਕੋਈ ਗਊ ਨਹੀਂ, ਗਾਹਾਂ ਤੋਂ ਲਿਆਉਣੇ ਆ, ਵਪਾਰ ਦਾ ਕੰਮ ਕਰਦੇ ਆ, ਬਾਅਦ ਚੋਂ ਇਹ ਚੀਜ਼ ਦਾ ਲਾਂਭਾ ਕੋਈ ਨਹੀਂ ਹੁੰਦਾ। ਹਾਂਜੀ ਬਾਈ ਜੀ।
ਸਤਿ ਸ੍ਰੀ ਅਕਾਲ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।